ਆਹ ਵੇਖੋ ਜੀ, punjab ਸਰਕਾਰ ਤਾਂ ਬੂਟੇ ਲਾ ਰਹੀ ਏ, ਇੱਥੇ punjab ਸਰਕਾਰ ਬੂਟੇ ਬਚਾ ਰਹੀ ਏ। ਜਿਹੜੀ ਉਹਨੇ ਜੰਗਲਾਤ ਮਹਿਕਮੇ ਦੇ ਵਿੱਚ ਪੈਪ ਪਾਈ ਏ ਜੀ, ਤੇ ਏਡੇ ਏਡੇ ਬੂਟੇ ਪੱਟ ਕੇ ਸਾਰੇ ਸੁੱਟ ਤੇ ਆ ਜੀ। ਆਹ ਦੇਖੋ ਬੂਟੇ।
ਦੋ ਤਿੰਨ ਫੁੱਟ ਦਾ ਹੀ ਫਰਕ ਹੈਗਾ ਜੀ।
ਦੋ ਤਿੰਨ ਫੁੱਟ ਵੀ ਤੁਹਾਡੇ ਅੰਡਰ ਚ ਆ ਗਈ ਹੈ ਨਾ?
ਹਾਂਜੀ।
ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਆ?
ਹੁਣ ਕਰਦੇ ਹਾਂ ਜੀ ਉਹਨਾਂ ਦੇ ਜਿਵੇਂ ਵੀ ਹੋਈ ਹੈਗਾ ਜੀ।
ਜਿਹੜੇ ਉਹਨਾਂ ਦਾ ਕਹਿਣਾ ਕਿ ਇੱਕ ਦਰਖਤ ਵੀ ਪੱਟੇ ਗਏ, ਉਹਦਾ ਉਹਦਾ ਕੀ ਸਬੰਧ ਵਿੱਚ?
ਦਰਖਤਾਂ ਤੇ ਕਰਦੇ ਹਾਂ, ਅਫਸਰਾਂ ਨੂੰ ਕੀਤੀ ਮੇਲ ਜੀ ਤਾਂ ਕਰਕੇ। ਹਾਂਜੀ।
ਕੋਈ ਕਾਰਵਾਈ ਹੋਊਗੀ ਜਾਂ ਨਹੀਂ?
ਕਰਨਗੇ ਜੀ ਅਫਸਰ, ਕਰਨਗੇ ਜੋ ਕਾਰਵਾਈ ਹੋਊਗੀ ਜੀ।
ਤੇ ਇਹ ਕੋਈ ਪਾਰਟੀ ਕਹਿੰਦੀ ਹੈ ਵੀ ਅਸੀਂ ਤਾਂ ਰੋਕਿਆ ਵੀ ਇਹ ਗੈਰ ਕਾਨੂੰਨੀ ਕੰਮ ਚੱਲ ਰਿਹਾ।
ਹੁਣ ਤੁਸੀਂ ਇਹ ਕੰਮ ਚੱਲਣ ਦਿਓਗੇ ਜਾਂ ਨਹੀਂ?
ਨਾ ਜੀ, ਇਹ ਇੱਕ ਸਕਿੰਟ ਬੰਦ ਚੱਲਣ ਦੇਣਾ ਕੰਮ।
ਬੰਦ ਕਰੋਗੇ?
ਸਾਨੂੰ ਪੂਰੀ ਹੋਣ ਕਰਾ ਲਓ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਪਹੁੰਚੇ ਹਾਂ ਜਲਾਲਾਬਾਦ ਦੇ ਅ, ਰੱਤਾਖੇੜਾ ਪਿੰਡ ਦੇ ਵਿੱਚ, ਜਿੱਥੇ ਇੱਕ ਪਾਈਪਲਾਈਨ ਨੂੰ ਲੈ ਕੇ ਬਹੁਤ ਵੱਡਾ ਜਿਹੜਾ ਇੱਥੇ ਅ, ਹੰਗਾਮਾ ਹੋਇਆ ਏ। ਤਾਂ ਇੱਥੇ ਵੀਰ ਸਾਡੇ ਨਾਲ ਖੜੇ ਆ, ਕੀ ਇਹ ਪਾਈਪਲਾਈਨ ਜਿਹੜੀ ਜਾਇਜ਼ ਪੈ ਰਹੀ ਆ ਜਿਹੜੀ ਜਾਂ ਨਜਾਇਜ਼ ਪੈ ਰਹੀ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਕੀ ਨਾਮ ਆ ਜੀ ਆਪਣਾ?
ਕਰਨੈਲ ਸਿੰਘ ਜੀ।
ਇਹ ਜਿਹੜਾ ਤੁਹਾਡਾ ਪਾਈਪਲਾਈਨ ਦਾ ਇੱਥੇ ਅ, ਮਸਲਾ ਚੱਲ ਰਿਹਾ, ਕੀ ਹੈ ਜੀ?
ਇਹ ਵੀਰ ਜੀ ਪਾਈਪਲਾਈਨ ਦਾ ਮਸਲਾ ਇਹ ਚੱਲ ਰਿਹਾ ਵੀ ਆਹ ਨਹਿਰ ਹੈ ਵੱਡੀ ਰਾਜਸਥਾਨ ਦੀ ਸਪੈਸ਼ਲ ਜਾਂਦੀ, ਕੋਈ ਇਹਦੇ ਚ ਮੋਘਾ ਨਹੀਂ, ਪੀਣ ਵਾਸਤੇ ਪਾਣੀ ਜਾ ਰਿਹਾ ਰਾਜਸਥਾਨ ਵਾਸਤੇ।
ਜੀ।
ਪਰਲੇ ਪਿੰਡ ਦਾ ਪਾਣੀ ਜਿਹੜਾ ਗੰਦਾ ਨਾਲੀਆਂ ਦਾ ਹੁੰਦਾ ਹੈ, ਪਿੰਡ ਦਾ ਪਾਣੀ ਗੰਦਾ ਪਾਣੀ, ਉਹ ਪਾਣੀ ਇਹਨਾਂ ਨੇ ਪਾਈਪਲਾਈਨ ਪਾ ਕੇ ਤੇ ਪੁਲ ਦੇ ਉੱਤੇ ਬਗੈਰ ਮਨਜ਼ੂਰੀ ਤੋਂ ਇਹ ਰਾਜਸਥਾਨ ਦੀ ਨਹਿਰ ਤੋਂ ਲੰਘਾ ਕੇ, ਨਾ ਇੱਧਰ ਕੋਈ ਮਨਜ਼ੂਰੀ ਲਈ ਏ। ਇੱਕ ਉੱਥੇ ਸੜਕ ਏ ਵੱਡੀ ਪ੍ਰਧਾਨ ਮੰਤਰੀ ਵਾਲੀ ਵੱਡੀ ਜਿਹੜੀ ਬਣੀ ਹੋਈ ਏ, ਉਹਦੇ ਵਿਧੀ ਵੀ ਇਹ ਮੋਰਾ ਬਗੈਰ ਮਨਜ਼ੂਰੀ ਤੋਂ ਕੱਢ ਕੇ ਤੇ ਇੱਧਰ ਪਾਈਪਲਾਈਨ ਪਾ ਰਹੇ ਨੇ। ਇਹ ਜਿਹੜਾ ਇੱਧਰ ਸੇਮ ਵਾਲਾ ਸਾਡਾ, ਅਸੀਂ ਇੱਥੇ ਪਹਿਲਾਂ ਬਾਰਾਂ ਤੇਰਾਂ ਸਾਲ ਸੇਮ ਸੀਗੀ ਇਸ ਏਰੀਏ 'ਚ ਜੀ। ਜਦੋਂ ਇੱਥੇ ਸੇਮ ਜ਼ਿਆਦਾ ਸੀ ਤੇ ਅਸੀਂ ਸੇਮ ਵਾਲਾ ਮਨਜ਼ੂਰ ਕਰਵਾ ਕੇ ਤੇ ਕਢਵਾਇਆ ਸੀ ਜੀ। ਸਾਡੀ ਉਸ ਤੋਂ ਬਾਅਦ ਪੈਲੀ ਬਹਾਲ ਹੋ ਗਈ ਤੇ ਫਸਲ ਹੋਣ ਲੱਗ ਗਈ। ਹੁਣ ਇਹਨਾਂ ਨੇ ਕੀ ਕੀਤਾ, ਉਹ ਪਰਲੇ ਪਾਸੋਂ ਪਿੰਡ ਦਾ ਪਾਣੀ ਲਿਆ ਕੇ ਤੇ ਉਹ ਪਿੰਡ ਰੱਤਾ ਸੇੜ ਤੋਂ ਫਿਰ ਕਿਲੋਮੀਟਰ ਵਾਟ ਦੋ ਡੇਢ ਕਿਲੋਮੀਟਰ ਪਿੱਛੇ ਰਹਿ ਜਾਂਦਾ ਹੈ। ਉਧਰ ਦੀ ਇਹਨਾਂ ਨੇ ਕਿਤੇ ਪਾਈਪਲਾਈਨ ਇਹਨਾਂ ਨੇ ਕੱਢੀ ਨਹੀਂ ਤੇ ਇਹਨਾਂ ਨੇ ਜਾਣ ਕੇ ਪਾਰਟੀ ਬਾਜੀ ਦੇ ਖਾ- ਖਾਤਰ ਵਿੱਚੋਂ ਕੁਝ ਬੰਦਿਆਂ ਨੇ, ਸ਼ਰਾਰਤੀਆਂ ਨੇ ਇੱਧਰ ਲਿਆ ਕੇ ਪਾਈਪਲਾਈਨ ਸਾਡੇ ਮੱਥੇ ਅੱਗੇ, ਫਿਰ ਇੱਧਰ ਲਿਆ ਕੇ ਇਹਨਾਂ ਨੇ ਪਾਣੀ ਅ, ਪ- ਪਵਾਤਾ ਹੈ।
ਕਿਹੜੇ ਪਿੰਡ ਚੋਂ ਪਾਣੀ ਆ ਰਿਹਾ ਜੀ?
ਇਹ ਪਿੰਡ ਤੇਲੂਪੁਰੇ ਦਾ ਜੀ, ਪਰਲੇ ਪਾਸੇ ਪਿੰਡ ਨਹਿਰ ਤੋਂ। ਤੇ ਕੋਈ ਇਹਨਾਂ ਕੋਲ ਮਨਜ਼ੂਰੀ ਨਹੀਂ, ਕੋਈ ਕੁਛ ਨਹੀਂ ਹੈਗਾ। ਧੱਕੇ ਨਾਲ ਸਾਡੀ ਇੱਧਰ ਨੂੰ ਪਾਈਪਲਾਈਨ ਪਵਾ ਕੇ ਤੇ ਇੱਧਰ ਪਾਣੀ ਸਾਡੇ ਮੱਥੇ ਅੱਗੇ ਸਿੱਟਦੇ ਆ, ਗੰਦਾ ਪਾਣੀ ਜੀ।
ਤੁਸੀਂ ਇਹਦਾ ਕੋਈ ਅ, ਉੱਚ ਅਧਿਕਾਰੀਆਂ ਤੱਕ ਗੱਲ ਕੀਤੀ ਹੈ? ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ ਏ, ਚੋਣ ਜਾਬਤੇ ਦੇ ਵਿੱਚ ਸਰਕਾਰੀ ਕੰਮ ਸਾਰੇ ਬੰਦ ਆ। ਜੇ ਪਹਿਲਾਂ ਦੀ ਮਨਜ਼ੂਰੀ ਵਿੱਚ ਚੱਲ ਰਿਹਾ ਜਾਂ ਹੁਣ ਕਰ ਰਿਹਾ ਜੀ?
ਨਹੀਂ ਜੀ, ਇਹਨਾਂ ਨੇ ਕੱਲ ਜਦੋਂ ਕੰਮ ਸ਼ੁਰੂ ਕੀਤਾ ਆ ਕੇ ਅਸੀਂ ਇਹਨਾਂ ਨੂੰ ਕੇ ਰੋਕਿਆ। ਜਿੰਨੇ ਵੀ ਅਸੀਂ ਇੱਧਰ ਇਸ ਸੇਮ ਵਾਲੇ ਦੇ ਸਾਡੀ ਜ਼ਮ- ਜ਼ਮੀਨ ਵਾਲੇ ਬੰਦੇ ਸੀ, ਅਸੀਂ ਹੁਣ ਵੀ ਖੜੇ ਮੌਜੂਦਾ, ਕੁਝ ਹੋਰ ਵੀ ਬੰਦੇ ਕੰਮ ਧੰਦੇ ਲੱਗੇ ਨੇ, ਕਣਕ ਦਾ ਸੀਜ਼ਨ ਹੈ, ਕਣਕ ਕੁਣਕ ਵਢਾਈ ਜਾਂਦੇ ਨੇ, ਪੂਰੇ ਬੰਦੇ ਨਹੀਂ ਅਸੀਂ ਇਕੱਠੇ ਹੋਏ।
ਅਸੀਂ ਕੱਲ ਇਹਨਾਂ ਨੂੰ ਰੋਕਿਆ, ਇਹ ਸਾਡੇ ਰੁਕਿਆ, ਅਸੀਂ ਆਖਿਆ ਵੀ ਤੁਸੀਂ ਉਧਰੋਂ ਕਿਤੋਂ ਪਾ ਲਓ, ਤੁਸੀਂ ਜਿੱਧਰ ਸੇਮ ਵਾਲਾ ਉਧਰ ਹੀ ਸੇਮ ਵਾਲਾ ਦਾ ਗਾਂ ਹੈਗਾ ਹੀ ਹੈਗਾ।
ਜੀ।
ਇਹ ਕੱਲਾ ਇੱਥੋਂ ਇੱਥੋਂ ਤਾਂ ਨਹੀਂ ਸੇਮ ਵਾਲਾ ਦਾ, ਸਾਡੇ ਮੱਥੇ ਅੱਗੇ ਨਾ ਪਾਓ। ਇਹ ਇਹਨਾਂ ਨੇ ਜਾਣ ਕੇ ਰੰਜਿਸ਼ ਨਾਲ ਕੱਲ ਅਸੀਂ ਰੋਕਤਾ ਤੇ ਇੱਕ ਵਾਰ ਰੋਕੇ ਨੇ ਤੇ ਮੁੜ ਕੇ ਨਾ ਧੱਕੇ ਨਾਲ ਸ਼ਾਮ ਨੂੰ ਫੇਰ ਇੱਧਰ ਨੂੰ ਪਾਈਪਲਾਈਨ ਪਾਤੀ। ਇਹ ਹੁਣ ਧੱਕੇ ਨਾਲ ਇੱਥੇ ਸਾਡਾ ਲੜਾਈ ਹੋਣ ਦਾ ਖਤਰਾ ਹੈ ਤੇ ਇਹ ਸਾਨੂੰ ਕੋਈ ਕਾਗਜ਼ ਪੱਤਰ ਵਿਖਾਉਣ ਕੀ ਇਹਨਾਂ ਮਨਜ਼ੂਰੀ ਲਈ ਏ। ਇੱਕ ਤਾਂ ਰਾਜਸਥਾਨ ਦੀ ਨਹਿਰ ਏ, ਪੀਣ ਵਾਲਾ ਪਾਣੀ ਜਾ ਰਿਹਾ, ਕੱਲ ਨੂੰ ਪੈਪ ਪਾੜ ਜਾਂਦੀ ਏ ਤੇ ਉਹ ਉਹ ਉੱਤੋਂ ਦੀ ਜਿਹੜੇ ਪੁਲ ਦੇ ਨਾਲ ਨਾਲ ਪੈਪ ਪਾ ਕੇ ਲੰਘਾ ਰਹੇ ਨੇ ਤੇ ਉਹ ਰਾਜਸਥਾਨ ਵੀ ਗੰਦਾ ਪਾਣੀ ਪੀਵੇਗਾ।
ਜਿਹੜੀ ਉਹ ਸੜਕ ਦੇ ਵਿੱਚੋਂ ਇਹਨਾਂ ਦੇ ਸੜਕ ਦੇ ਵਿੱਚੋਂ ਪਾਈਪ ਪਾ ਕੇ ਲੈਣੀ, ਉਹਦੀ ਕੋਈ ਤੁਹਾਨੂੰ ਦਿਖਾਏ ਸੜਕ ਮਹਿਕਮੇ ਵੱਲੋਂ?
ਸਾਨੂੰ ਯਾਰ ਕੁਛ ਨਹੀਂ ਵਿਖਾਇਆ ਜੀ। ਇਹ ਸਾਨੂੰ ਹੁਣ ਧੱਕੇ ਨਾਲ ਇਹ ਕਰੀ ਜਾਂਦੇ ਨੇ, ਫਲਾਣਾ ਨਹਿਰ ਤੇ ਬੋਰ ਕੀਤੀ ਕੀਤੀ ਖਲਾ ਹੈ, ਉਹ ਕੀਤੀ ਖਲਾ ਹੈ, ਐ ਕੀਤੀ ਖਲਾ, ਜ਼ਿਮੀਂਦਾਰ ਬੋਰ ਕੀਤੀ ਖਲੇ ਨੇ। ਹੁਣ ਅਸੀਂ ਜ਼ਿਮੀਂਦਾਰਾਂ ਨਾਲ ਥੋੜ੍ਹਾ ਲੜਨਾ, ਸਾਡਾ ਕੋਈ ਬੋਰ ਹੈਗਾ ਨਹਿਰ ਦੇ ਥਾਂ 'ਚ ਆਣ ਕੇ ਕੋਈ ਵੀ ਸਰਕਾਰੀ ਬੰਦਾ ਆਣ ਕੇ ਵੇਖਦੇ ਵੀ ਤੁਹਾਡੀ ਮੋਟਰ, ਸਾਡੀ ਚਾਲੀ ਕਿੱਲੇ ਇੱਥੋਂ ਥਾਂ ਹੈ ਜੀ ਤੋੜ, ਤੇ ਸਾਡਾ ਮੱਥਾ ਚਾਲੀਆਂ ਕਿੱਲਿਆਂ ਦਾ ਲੱਗਦਾ ਜੀ ਐ ਨੂੰ। ਸਾਡਾ ਕੋਈ ਵੀ ਇੱਥੇ ਬੋਰ ਵਿਖਾ ਦੇਣ ਵੀ ਜਿਹੜਾ ਅਸੀਂ ਨਹਿਰ ਦੀ ਥਾਂ ਮੱਲੀ ਏ ਤੇ ਅਸੀਂ ਦੇਣਦਾਰ ਆ ਇਸ ਗੱਲ ਦੇ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਕਾਨੂੰਨ ਦੇ ਹਿਸਾਬ ਨਾਲ ਚੱਲਣ। ਜੇ ਕੋਈ ਇਹਨਾਂ ਨੂੰ ਕਾਨੂੰਨ ਇਜਾਜ਼ਤ ਦਿੰਦਾ ਤੇ ਪਾਈਪਲਾਈਨ ਪਾਉਣ, ਜੇ ਬਗੈਰ ਕਾਨੂੰਨ ਧੱਕੇ ਨਾਲ ਪਾਉਂਦੇ ਨੇ ਤੇ ਨਾ ਪਾਈ ਜਾਵੇ, ਫਿਰ ਸਾਡਾ ਇੱਥੇ ਲੜਾਈ ਝਗੜਾ ਹੋ ਸਕਦਾ ਜੀ।
ਧੰਨਵਾਦ ਜੀ।
ਹਾਂਜੀ।
ਸੋ ਹੋਰ ਵੀ ਵੀਰ ਸਾਡੇ ਨਾਲ ਮੌਜੂਦ, ਉਹਨਾਂ ਨਾਲ ਵੀ ਗੱਲ ਕਰਦੇ ਆ। ਕੀ ਨਾਮ ਹੈ ਜੀ ਆਪਣਾ?
ਗੁਰਚਰਨ ਸਿੰਘ ਜੀ।
ਇਹ ਜਿਹੜਾ ਪਾਈਪਲਾਈਨ ਨੂੰ ਲੈ ਕੇ ਬਹੁਤ ਵੱਡਾ ਜਿਹੜਾ ਇੱਥੇ ਮਸਲਾ ਖੜਾ ਹੋ ਗਿਆ, ਇਹ ਦੱਸੋਗੇ ਇਸ ਬਾਰੇ?
ਇਹ ਜਿਹੜਾ ਸਾਡਾ ਰਸਤਾ ਹੈ ਨਾ ਜੀ, ਇਹ ਰਸਤਾ ਸਾਡਾ ਲੱਗਦਾ ਜ਼ਮੀਨਾਂ ਨੂੰ।
ਹੂੰ
ਅਸੀਂ ਕਣਕ ਝੋਨਾ ਜੋ ਵੱਢਦੇ ਇਹਦੇ ਤੇ ਜਾਂਦੇ ਆ।
ਜੀ।
ਪਹਿਲੀ ਗੱਲ ਤਾਂ ਦੀ ਵੱਡੀ ਗਲਤੀ ਇਹ, ਇਹਨਾਂ ਰਸਤੇ ਦੇ ਵਿੱਚ ਪਾਈਪਲਾਈਨ ਪਾਤੀ। ਕੱਲ੍ਹ ਨੂੰ ਪੈਪ ਫੜਦੀ ਕੋਸ਼ਿਸ਼ ਹੁੰਦਾ, ਸਾਡੇ ਟਰਾਲੀ ਟਰੈਕਟਰ ਨਹੀਂ ਲੰਘਣੇ, ਅਸੀਂ ਕਣਕ ਵੀ ਜਾਣੀ, ਝੋਨਾ ਵੀ ਜਾਣਾ, ਸਭ ਕੁਝ ਕਰਨਾ। ਦੂਜਾ ਨੰਬਰ ਰੋਕਿਆ ਸੀ, ਇਹਨਾਂ ਧੱਕੇ ਨਾਲ ਪਾਈਪਲਾਈਨ ਪਾਈ ਇਹ ਵੋਟਾਂ ਲੈਣ ਦੇ ਚੱਕਰ 'ਚ। ਪਹਿਲਾਂ ਨਹੀਂ ਪਾਈ, ਹੁਣ ਵੋਟਾਂ ਲਾਗੇ ਆ ਗਈਆਂ ਨੇ, ਉਹ ਚਾਰ ਪੰਜ ਸੌ ਵੋਟ ਵੋਟਾਂ ਲੈਣ ਦੇ ਚੱਕਰ ਦੇ ਵਿੱਚ ਹੁਣ ਪਾਈਪਲਾਈਨ ਪਾਈ ਏ ਮਜ਼ਦੂਰਾਂ ਨੂੰ ਗੁੰਮਰਾਹ ਕਰਕੇ ਤੇ ਤੁਹਾਡੀ ਪਾਈਪਲਾਈਨ ਪਾਉਣੇ ਆ। ਇਹਨਾਂ ਸਿਰਫ elction ਵੋਟਾਂ ਲੈਣ ਪਿੱਛੇ ਪਵਾਈ, ਪਹਿਲਾਂ ਨਹੀਂ ਪਵਾਈ ਇਹਨਾਂ।
ਕੋਈ ਤੁਹਾਨੂੰ ਉਹਨਾਂ ਨੇ ਦੱਸਿਆ, ਜਿਵੇਂ ਇੱਥੇ ਪ੍ਰਬੰਧਕ ਲੱਗਦਾ ਹੁੰਦਾ, ਪ੍ਰਬੰਧਕ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਬਾਰੇ?
ਸਾਨੂੰ ਇਹਨਾਂ ਕੁਛ ਨਹੀਂ ਦੱਸਿਆ। ਜਿੱਥੇ ਪਾਈਪਲਾਈਨ ਪਈ ਆ, ਛੀਆਂ ਕਿੱਲਿਆਂ ਦਾ ਮੱਥਾ ਕੱਲਾ ਮੇਰਾ ਹੈ। ਮੇਰੇ ਨਾਲ ਇਹਨਾਂ ਦੀ ਭੋਰਾ ਗੱਲ ਨਹੀਂ ਹੋਈ। ਇਹਨਾਂ ਇੱਕੇ ਦਮ ਲਿਆ ਕੇ ਇੱਥੇ ਝਰੀ ਮਾਰੀ ਸ਼ੁਰੂ ਕਰਤੀ, ਮੈਂ ਰੋਕਤੀ ਏ, ਇਹ ਕਰ ਰੋਕ ਗਏ ਆ। ਇਹਨਾਂ ਮਗਰੋਂ ਫਿਰ ਦੁਬਾਰਾ ਸ਼ੁਰੂ ਕਰਤੀ ਏ, police ਸੱਦ ਲਈ ਏ, ਮੈਨੂੰ police ਨਾਲ ਧਮਕਾਉਂਦੇ ਰਹੇ ਨੇ ਤੇ ਮੇਰੇ ਤੋਂ ਪਾਈਪਲਾਈਨ ਧੱਕੇ ਨਾਲ ਇਹ ਫਿਰ ਕੰਮ ਸਟਾਰਟ ਕਰ ਲਿਆ ਇਹਨਾਂ। police ਨੇ ਮੈਨੂੰ ਫੋਨ ਕਰਾਈ ਗਏ ਨੇ ਉੱਤੋਂ। ਮੈਂ ਇੱਥੇ police ਵੀ ਗੱਡੀ ਭਰ ਕੇ ਆਈ ਆ, ਨਾ ਕੋਈ police ਨੇ ਪ੍ਰੂਫ ਚੈੱਕ ਕੀਤੀ ਉਹਨਾਂ ਨੇ ਤੇ ਪਰ ਕੀ ਪ੍ਰੂਫ ਕਿਉਂ ਪਾਈ ਜਾਂਦੇ ਤੁਸੀਂ ਪਾਈਪਲਾਈਨ?
police ਦੇ ਵੱਲੋਂ, ਤੁਹਾਡੇ ਵੱਲੋਂ police ਦਾ ਫਿਰ ਕੀ ਕਹਿਣਾ ਤੁਹਾਨੂੰ?
ਉਸ ਦਾ ਕੋਈ ਕੰਮ ਚੱਲਣ ਤੇ ਸਰਕਾਰੀ ਕੰਮ 'ਚ ਕਿਉਂ ਕਿਉਂ ਵਿਘਨ ਪਾਉਣਾ? ਮੈਂ police ਨੂੰ ਇਹ ਕਿਹਾ, ਚੌਂਕੀ ਇੰਚਾਰਜ ਨੂੰ, ਜੇ ਇਹਨਾਂ ਕੋਈ ਮਨਜ਼ੂਰੀ ਹੈਗੀ ਏ, ਜੇ ਇਹਨਾਂ ਕੋਈ ਪ੍ਰੂਫ ਹੈਗਾ ਤੇ ਪਾ ਲਓ, ਜੇ ਨਹੀਂ ਮਨਜ਼ੂਰੀ ਹੈਗੀ ਤੇ ਮੈਂ ਰੋਕੂੰਗਾ।
ਬਿਲਕੁਲ। ਜੇ ਜੇ ਇਹ ਸੜਕ ਸੜਕ ਤੋਂ ਲੈ ਕੇ ਆ ਰਹੇ ਤਾਂ ਉਹਦੀ ਵੀ ਮਨਜ਼ੂਰੀ ਜਿਹੜੀ ਲੈਣੀ ਪੈਂਦੀ ਆ, ਪਰ ਤੁਹਾਡਾ ਕਹਿਣਾ ਇਹਨਾਂ ਕੋਲ ਕਿਸੇ ਤੋਂ ਮਜਬੂਰੀ ਨਹੀਂ।
ਇਹਨਾਂ ਇਹਨਾਂ ਤਰ੍ਹਾਂ ਦਾ ਕੋਈ ਮਨਜ਼ੂਰੀ ਨਾ ਤਾਂ ਸੜਕ ਦੀ ਮਨਜ਼ੂਰੀ ਏ, ਨਾ ਨਹਿਰ ਕ੍ਰਾਸਿੰਗ ਕਰਨ ਦੀ ਮਨਜ਼ੂਰੀ ਏ, ਨਾ ਇਹਨਾਂ ਮਨਜ਼ੂਰੀ ਲਈ ਹੈ ਜੰਗਲਾਤ ਮਹਿਕਮੇ ਕੋਲ। ਸਾਰਾ ਜਿਹੜੀ ਨਹਿਰ ਦਾ ਥਾਂ ਹੈ ਉੱਥੇ ਨਾ ਯੰਤਰ ਬਣਾਏ ਨੇ, ਸਭ ਕੁਝ ਉੱਥੇ ਬਣਾਇਆ, ਕੋਈ ਸਰਕਾਰੀ ਥਾਂ 'ਚ ਬਣਿਆ ਉਹ, ਪੰਚਾਇਤ ਦੀ ਕੋਈ ਥਾਂ ਨਹੀਂ ਉੱਥੇ।
ਸਾਰਾ ਕੰਮ ਦੋ ਨੰਬਰ ਦਾ ਇਹਨਾਂ ਦਾ।
ਤੁਸੀਂ ਕੀ ਮੰਗ ਚਾਹੁੰਦੇ ਸਰਕਾਰ ਤੋਂ?
ਮੰਗ ਇਹ ਪਾਈਪਲਾਈਨ ਕੈਂਸਲ ਕੀਤੀ ਜਾਵੇ, ਜਿੱਥੇ ਪਾਈਪਲਾਈਨ ਨਿਕਲਦੀ ਏ ਉੱਥੇ ਪਾਈ ਜਾਵੇ, ਸਰਕਾਰ ਦੀ ਮਨਜ਼ੂਰੀ ਲੈ ਕੇ ਪਾਈ ਜਾਵੇ। ਇਹਦਾ ਪੂਰਾ ਚੈੱਕ ਕਰਨ, ਜੇ ਉਹਨਾਂ ਕੋਲ ਹੈਗਾ ਪ੍ਰੂਫ ਤੇ ਪਾ ਲੈਣ, ਜੇ ਪ੍ਰੂਫ ਨਹੀਂ ਹੈਗਾ ਤੇ ਪੈਣੀ ਨਹੀਂ ਚਾਹੀਦੀ।
ਇਹ ਕਿੰਨਾ ਕੁ ਦੂਸ਼ਿਤ ਪਾਣੀ ਜਿਹੜਾ ਇਹਦੇ ਵਿੱਚ ਆਊਗਾ ਤੇ ਕਿੰਨਾ ਕੁ ਤੁਹਾਨੂੰ ਇਹਦੀ ਹਾਨੀ ਆ?
ਇਹ ਸਭ ਤੋਂ ਗੰਦਗੀ ਵਾਲਾ ਪਾਣੀ ਆਉਣਾ, ਲੈਟਰਿੰਗ ਵਾਲਾ। ਜਦੋਂ ਫਲੱਡ ਆਉਂਦੇ ਨੇ ਸੇਮ ਵਾਲੀ ਭਰ ਜਾਂਦੀ ਏ, ਸਾਡੀਆਂ ਪੈਲੀਆਂ 'ਚ ਪਾਣੀ ਚਲਾ ਜਾਂਦਾ। ਅਸੀਂ ਸਪਰੇਅ ਵੀ ਕਰਨੀ, ਰੇਹ ਵੀ ਪਾਉਣੀ ਏ, ਕੰਮ ਵੀ ਕਰਨਾ, ਲੇਬਰ ਨਹੀਂ ਕਰਨਾ। ਸਾਡੇ ਪੈਰ ਖਰਾਬ ਹੋਣਗੇ, ਸਾਨੂੰ ਬਿਮਾਰੀਆਂ ਲੱਗਣਗੀਆਂ। ਇਹ ਪਾਣੀ ਸਾਡਾ ਸਾਰੀਆਂ ਪੈਲੀਆਂ 'ਚ ਜਾਣਾ।
ਠੀਕ ਆ ਜੀ, ਧੰਨਵਾਦ ਜੀ। ਸੋ ਦੱਸ ਦਈਏ ਕਿ ਹੋਰ ਵੀ ਪਿੰਡ ਦੇ ਜਿਹੜੇ ਵੀਰ ਉਹ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਇਸ ਦੇ ਬਾਰੇ ਪੁੱਛਦੇ ਆ। ਕੀ ਨਾਮ ਆ ਜੀ?
ਅਮਰਜੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਪਿੰਡ ਦੇ ਵਿੱਚ ਇੱਕ ਪਾਈਪਲਾਈਨ ਜਿਹੜੀ ਦੂਸਰੇ ਪਿੰਡ ਤੋਂ ਦੂਸਰੇ ਪਿੰਡ ਵਿੱਚ ਆ ਰਹੀ ਆ, ਇਸ ਦੇ ਬਾਰੇ ਦੱਸੋਗੇ?
ਦੇਖੋ ਜੀ, ਇਹ ਨਾ ਸਾਡੇ ਬੜੇ ਟ- ਲੰਮੇ ਟਾਈਮ ਤੋਂ ਹੀ ਨਾ ਫਲੱਡ ਦਾ ਜਿਹੜਾ ਸਿਸਟਮ ਬਣਿਆ ਹੋਇਆ ਜੀ। ਹਰ ਸਾਲ ਨਾ ਹੀ ਝੋਨੇ ਵੇਲੇ ਸਾਡੇ ਇੱਥੇ ਬਹੁਤ ਜ਼ਿਆਦਾ ਮਾਰ ਪੈਂਦੀ ਫਲੱਡ ਦੀ। ਇੱਥੇ ਥੱਲਿਓਂ ਦੀ ਰ- ਰਸਤਾ ਹੀ ਸੈਫਲ ਏ, ਉਹ ਮੰਨ ਕੇ ਚਲੋ ਇੱਧਰ ਜਦੋਂ ਅਹ, ਲੱਗ ਜਾਂਦਾ ਇੱਧਰ ਆਪਣੇ ਆ ਕੇ ਡੱਕਾ ਹੀ ਪਾਣੀ ਦਾ, ਉਹ ਸਾਰਾ ਸੈਫਲ ਰਾਹੀਂ ਨਿਕਲਦਾ ਹੀ ਪਾਣੀ। ਉਹ ਜਿੰਨਾ ਨਿਕਲਦਾ ਸਾਡੇ ਘੱਟੋ ਘੱਟ ਤਿੰਨ ਤਿੰਨ ਫੁੱਟ ਹੀ ਪਾਣੀ ਇੱਧਰ ਚੜ ਜਾਂਦਾ, ਫਸਲ ਇੱਕ ਤਰ੍ਹਾਂ ਡੁੱਬ ਜਾਂਦੀ ਸਾਰੀ ਜੀ। ਉਹ ਜ- ਉਸੇ ਉਸੇ ਕਾਰਨ ਹੀ ਜਿਹੜੀ ਇਹ ਪਾਈਪਲਾਈਨ ਪੈ ਰਹੀ, ਅਸੀਂ ਤਾਂ ਅੱਗੇ ਡੁੱਬੇ ਪਏ ਆ ਜੀ। ਇੱਥੇ ਸਾਡੇ ਅੱਗੇ ਸੇਮਨ ਵਾਲਾ ਨਿਕਲਿਆ ਜੀ, ਸੇਮਨ ਵਾਲਾ ਵੀ ਇਸੇ ਕਰਕੇ ਬੜੇ ਵਕਤਾਂ ਨਾਲ ਨਿਕਲਿਆ ਜੀ, ਕਿਉਂਕਿ ਇੱਥੇ ਬਹੁਤ ਅੱਗੇ ਵੀ ਅ, ਰੌਲਾ ਪਿਆ ਸੇਮਨ ਵਾਲਾ ਨਿਕਲਣ ਲੱਗਿਆ, ਤੇ ਉਦੋਂ ਵੀ ਬਹੁਤ ਧੱਕੇ ਨਾਲ ਹੀ ਨਿਕਲਿਆ, ਇੱਕ ਹਿਸਾਬ ਦਾ ਮਨ- ਅ, ਕੰਮ ਕੀਤਾ ਉਹਨਾਂ ਨੇ, ਸਰਕਾਰ ਨੇ। ਦੂਜੀ ਗੱਲ ਇਹ ਹੈ ਜੀ, ਜਿਹੜਾ ਇਹ ਪਾਈਪਲਾਈਨ ਹੁਣ ਦੂਸਰੇ ਪਿੰਡ ਤੋਂ ਆ ਰਹੀ ਹੈ ਜੀ, ਵਿਚਾਲੇ ਪ- ਨਹਿਰ ਹੈ ਜੀ, ਇਹ ਵੀ ਰਾਜਸਥਾਨ ਦੀ ਨਹਿਰ ਹੈ ਜੀ ਗੰਗ ਨਾਲ। ਇਹਦੇ ਵਿੱਚੋਂ ਜਦੋਂ ਇਹਨੂੰ ਪਾਰ ਕਰਨਾ ਅਕਸਰ ਰਸਤੇ ਤੋਂ, ਇਹਨਾਂ ਕੋਲ ਕੋਈ ਮਨਜ਼- ਅਸੀਂ ਕਿਹਾ ਵੀ ਤੁਸੀਂ ਉਹਦੀ ਮਨਜ਼ੂਰੀ ਦਿਖਾ ਦਿਓ ਜੀ।
ਬਿਲਕੁਲ ਬਿਲਕੁਲ।
ਤੁਸੀਂ ਸਾਡੇ ਪਿੰਡ ਨੂੰ ਡੋਬ ਰਹੇ ਜੀ, ਇੱਕ ਸਾਲ ਪਿੰਡ ਨੂੰ ਉੱਥੋਂ ਲਿਆ ਕੇ ਪਿੰਡ ਨੂੰ ਗੰਦਗੀ ਕਰ ਰਹੇ ਜੀ। ਜੇ ਮੰਨ ਕੇ ਚੱਲੋ ਚਲੋ ਇਹ ਪ- ਅੱਗੇ ਆ ਗਿਆ ਖੇਤਾਂ ਦੇ, ਤਾਂ ਇਹ ਬਾਅਦ ਦੀ ਗੱਲ, ਖੇਤਾਂ ਨੂੰ ਆ ਗਿਆ ਜਿਹੜਾ ਰਸਤਾ, ਅੱਗੇ ਜਾ ਕੇ ਜਿਹੜਾ ਪੁਲ ਤੋਂ ਹੀ ਪੁਲ ਤੋਂ ਮੇਨ ਰਸਤਾ ਜਾਂਦਾ ਗੁਰੂ ਘਰ ਨੂੰ ਜੀ, ਉੱਥੇ ਅੱਗੇ ਹੀ ਉੱਥੇ ਸ਼ਹੀਦਾਂ ਦਾ ਸਥਾਨ ਹੈ ਜੀ।
ਜੀ। ਬਿਲਕੁਲ ਨਾਲ ਹੀ ਆ।
ਹਾਂਜੀ, ਉੱਥੇ ਜੇ ਪਾਈਪਲਾਈਨ ਲੀਕ ਹੁੰਦੀ ਏ ਕੱਲ ਨੂੰ ਜੀ, ਉੱਥੋਂ ਟੁੱਟਦੀ ਏ, ਸਾਰਾ ਪਾਣੀ ਪਿੰਡ ਦੇ ਵਿੱਚ ਵੜੇਗਾ ਜੀ।
ਜੀ।
ਕਿਉਂਕਿ ਇਹਨਾਂ ਦਾ ਉੱਥੋਂ ਹੀ ਚੁੱਕਣਾ ਪਾ- ਮੋਟਰ ਨਾਲ ਪਾਣੀ ਇੱਧਰ ਕੱਢ ਦੇਣਾ ਜੀ ਅੱਗੇ। ਉਹ ਸਾਡੀ ਇਹੀ ਗੁਜ਼ਾਰਿਸ਼ ਹੈ ਵੀ ਇਹਨੂੰ ਸਾਨੂੰ ਕਿਸੇ ਨੂੰ ਵੀ ਭਰੋਸੇ 'ਚ ਇਹਨਾਂ ਨੇ ਨਹੀਂ ਲਿਆ ਜੀ। ਜਦੋਂ ਪਾਈਪਲਾਈਨ ਪਈ ਏ, ਸਾਨੂੰ ਕਿਸੇ ਨੂੰ ਭਰੋਸੇ 'ਚ ਨਹੀਂ ਲਿਆ।
ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਗੱਲਬਾਤ ਹੋਈ ਹੈ ਵੀ ਪਾਈਪਲਾਈਨ ਕੱਢਣ ਲੱਗੇ ਸੀ?
ਨਹੀਂ, ਸਾਡੇ ਕੋਲ ਸਿਰਫ ਆਏ ਸੀਗੇ ਵੀ ਸੈਫਲ ਦੇ ਵਿੱਚ ਦੀ ਉਹ ਜਿਹੜਾ ਪਾਣੀ ਜਿੱਥੇ ਸਾਡਾ ਵਾਰੀਆਂ ਦਾ ਲੱਗਦਾ ਤੇ ਨਿਕਾਲ ਆਪਣਾ ਅ, ਪਾਣੀ ਜਿਹੜਾ ਆਉਂਦਾ ਉੱਧਰੋਂ ਉੱਪਰੋਂ ਹੀ ਤਿੰਨ ਨੰਬਰ ਦਾ ਖਾਲੇ ਦਾ, ਸਾਡੇ ਨਾਲ ਇਹੀ ਗੱਲ ਹੋਈ ਸੀ ਵੀ ਉਹਦੇ ਵਿੱਚ ਦੀ ਪਾਈਪਲਾਈਨ ਪਾ ਲਈ। ਅਸੀਂ ਉੱਥੇ ਦੇਤਾ ਹੀ ਜਵਾਬ, ਅਸੀਂ ਆਖਿਆ ਵੀ ਇਹ ਤੁਹਾਡਾ ਨਹੀਂ ਮਨਜ਼ੂਰ ਹੋਣਾਗਾ, ਕਿਉਂਕਿ ਤੁਸੀਂ ਇਹਦੇ ਵਿੱਚ ਪਾਈਪਲਾਈਨ ਨਹੀਂ ਪਾ ਸਕਦੀ, ਇਹ ਜਿਹੜੇ ਆਪਣਾ ਨਹਿਰੀ ਪਾਣੀ ਹੈ ਜੀ।
ਨਹਿਰੀ ਪਾਣੀ 'ਚ ਪਾਈਪਲਾਈਨ ਲਿਆ ਕੇ ਨਹੀਂ ਪਾ ਸਕਦੇ, ਉੱਥੋਂ ਹਟੇ ਆ। ਇਹਨਾਂ ਕੀ ਕੀਤਾ ਜੀ, ਇਹਨਾਂ ਨੇ ਉਦੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਜੀ। ਅਸੀਂ ਰੋਕਿਆ ਵੀ, ਬੜਾ ਰੋਕਿਆ ਜੀ ਇੱਥੋਂ। ਅਸੀਂ ਕਿਹਾ ਜਿੱਦਣ ਇਹ ਮਿਣਤੀ ਕਰਨ ਲੱਗੇ, ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਮਿਣਤੀ ਨਾ ਕਰੋ, ਇੱਥੇ ਇੱਥੇ ਹੀ ਰੋਕੋ ਕੰਮ ਨੂੰ। ਫਿਰ ਇਹਨਾਂ ਨੇ ਸਾਡੀ ਕੋਈ ਸਹਿਮਤੀ ਨਹੀਂ ਲਈ, ਕਿਸੇ ਨੂੰ ਭਰੋਸੇ 'ਚ ਨਹੀਂ ਲਿਆ। ਆਹ ਸਾਰੇ ਕਿਸਾਨ ਖੜੇ ਆ ਜੀ ਅਸੀਂ ਖੇਤਾਂ ਵਾਲੇ। ਸਾਡੇ ਹਿਸਾਬ ਨਾਲ ਵੀ ਉਹ ਢਾਣੀ ਸਾਡੀ ਇੱਕ ਕੱਲੀ ਹੈ ਕੋਲੇ ਇੱਥੇ ਮੇਨ ਰਸਤਾ ਜੀ ਖੇਤਾਂ ਨੂੰ ਆ। ਸਾਰੇ ਕਿਸਾਨਾਂ ਇੱਥੇ ਸਾਡੇ ਕੋਲ ਰਕਬਾ ਘੱਟੋ ਘੱਟ ਵੀ ਸੱਤਰ ਅੱਸੀ ਕਿੱਲੇ ਰਕਬਾ ਜੀ ਸਾਡੇ ਆ, ਜਿੰਨੇ ਕਿਸਾਨ ਖੜੇ ਆ ਸਾਡਾ ਆਪਦਾ। ਇਹ ਸਾਡਾ ਜਿੰਨਾ ਮੱਥਾ ਆਉਂਦਾ ਪਿਆ ਸਾਡਾ ਆਪਦਾ। ਇਹਨੇ ਇਹਨਾਂ ਹੀ ਕੀਤਾ ਜੀ, ਕਿਸੇ ਨੂੰ ਭਰੋਸੇ 'ਚ ਨਾ ਲੈ ਕੇ ਇਹਨਾਂ ਨੇ ਧੱਕੇ ਨਾਲ ਕੱਲ ਜੀ ਅਹ, ਕੱਢੀ। ਇੱਕ ਦੋ ਬੰਦੇ ਜੀ ਜਿਹੜੇ ਪਿੰਡ ਦੇ ਵਿੱਚ, ਉਹ ਕਹਿੰਦੇ ਵੀ ਤ- ਕੋਈ ਗੱਲ ਨਹੀਂ, ਦੂਜਾ ਕਹਿਣਾ ਵੀ ਚਲੋ ਜਿਵੇਂ ਮਰਜ਼ੀ ਭਰੱਪੀ ਨਾਲ ਇੱਕ ਬੈਠ ਕੇ ਇੱਕ ਫੈਸਲਾ ਕਰਦੇ।
ਬਿਲਕੁਲ।
ਇਹਨਾਂ ਕੋਈ ਇਹ ਸਾਨੂੰ ਅਸੀਂ ਕਿਹਾ ਤੁਸੀਂ ਕਾਗਜ਼ ਪੱਤਰ ਵਿਖਾ ਦਿਓ, ਕੋਈ ਵੀ ਕਿਸੇ ਤਰ੍ਹਾਂ ਦੀ ਕਾਗਜ਼ੀ ਕਾਰਵਾਈ ਹੈਗੀ ਤੁਹਾਡੇ ਕੋਲੇ ਤੇ ਤੁਸੀਂ ਪਾ ਲਓ, ਅਸੀਂ ਤੁਹਾਨੂੰ ਕਿਸੇ ਤਰ੍ਹਾਂ ਨਹੀਂ ਰੋਕਦੇਗੇ, ਰ- ਅਸੀਂ ਰੋਕ ਵੀ ਨਹੀਂ ਸਕਦੇ। ਫਿਰ ਇਹਨਾਂ ਨੇ ਨਾ ਤਾਂ ਕੋਈ ਕੱਲ ਦਾ ਹੀ ਕਿਸੇ ਤਰ੍ਹਾਂ ਦਾ ਕਾਗਜ਼ੀ ਕਾਰਵਾਈ ਦਿਖਾਈ ਹੈ, ਕੀ ਕੀਤਾ ਕੀ ਹਿਸਾਬ ਕਿਤਾਬ ਹੈ, ਬਸ ਪਾਈ ਆ। ਉੱਤੋਂ ਚੋਣ ਜਾਬਤਾ ਲੱਗਾ ਖੜਾ ਜੀ, ਕੰਮ ਸਾਰੇ ਬੰਦ ਨੇ ਜੀ। ਇਹ ਨਹੀਂ ਪਤਾ ਜੀ ਹੁਣ ਇਹ ਇਲੀਗਲ ਕੰਮ ਹੋ ਰਿਹਾ, ਇਹ ਕਿਵੇਂ ਲੀਗਲ ਹੋ ਰਿਹਾ ਜੀ।
ਤੁਸੀਂ ਇਸ ਦੇ ਸੰਬੰਧ ਵਿੱਚ ਉੱਚ ਅਧਿਕਾਰੀਆਂ ਤੱਕ ਅਪਰੋਚ ਕੀਤੀ ਹੈ?
ਨਹੀਂ ਜੀ, ਅਜੇ ਤੱਕ ਅਸੀਂ ਕਿਸੇ ਨਹੀਂ ਅਪਰੋਚ ਕੀਤੀ। ਅਜੇ ਅਸੀਂ ਸਿਰਫ ਅਹ, ਇਹਨਾਂ ਤੋਂ ਮੰਗ ਰਹੇ ਸੀ, ਅਸੀਂ ਕਿਹਾ ਵੀ ਕੋਈ ਤੁਸੀਂ ਸਾਨੂੰ ਪ੍ਰੂਫ ਤਾਂ ਦਿਖਾਓ ਜੀ ਪਾਈਪਲਾਈਨ ਦਾ ਜੀ। ਇਹ ਸਿਰਫ ਇਹੀ ਇਹੀ ਟਾਲਾ ਕਰੀ ਜਾਂਦੇ ਜੀ ਬੋਰ ਨੇ ਵਿੱਚ। ਅਸੀਂ ਕਿਹਾ ਵੀ ਜਿੰਨੇ ਇੰਨੇ ਨਹਿਰਾਂ 'ਚ ਬੋਰ ਹੈਗੇ ਆ, ਤੁਸੀਂ ਉਹਨਾਂ ਨਾਲ ਕਰੋ ਬਾ- ਗੱਲਬਾਤ ਜੀ, ਸਾਡਾ ਹੈਗਾ ਤੇ ਸਾਨੂੰ ਦੱਸੋ। ਪਰ ਜਿਹੜਾ ਸਾਡੇ ਮੱਥੇ ਅੱਗੋਂ ਤੁਸੀਂ ਲੰਘਾ ਰਹੇ ਹੋ ਪਾਈਪਲਾਈਨ, ਕੱਲ ਨੂੰ ਇਹਦਾ ਕੀ ਪ੍ਰੂਫ ਹੈ ਵੀ ਇਹ ਦੂਜਾ ਆਪਣੇ ਲੀਕੇਜ ਨਾ ਕਰੂਗੀ? ਜਿਵੇਂ ਉਧਰ ਪਹਿਲਾਂ ਉਧਰ ਦੂਜਾ ਡੰਪਿੰਗ ਹੋ ਰਹੀ ਸੀ ਉੱਥੇ ਪਾਣੀ ਦੀ ਦੂਸਰੀ ਸਾਈਡ ਨਹਿਰ ਦੇ, ਉਹੀ ਹਾਲ ਇੱਥੇ ਬਣ ਜਾਣਾ ਜੀ ਸਾਰਾ।
ਪੰਜ ਇੰਚੀ ਪੈਪ ਸਾਰੀ ਪਾਈ ਆ।
ਪੰਜ ਇੰਚੀ ਪੈਪ ਹੈ ਜੀ, ਫਿਰ ਉਹਨੂੰ ਕੋਈ ਜੋੜ ਨਹੀਂ ਚੰਗੀ ਤਰ੍ਹਾਂ ਲੱਗਾ ਕਿਸੇ ਤਰ੍ਹਾਂ ਦਾ ਵੀ, ਤੇ ਸਿੱਧੀ ਕੱਲ ਧੱਕੇ ਨਾਲ ਲਾ ਪਾ ਕੇ ਪੈਪ ਤੇ ਇੱਥੋਂ ਤੱਕ ਪਹੁੰਚਾਤੀ ਏ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਇਹ ਕਿਹੜੇ ਕਿਹੜੇ ਰਸਤਿਆਂ ਵਿੱਚੋਂ ਆ ਰਹੀ ਹੈ ਜਿਹੜੇ ਤੁਸੀਂ ਕਹਿ ਰਹੇ ਅਨਲੀਗਲ?
ਇਹ ਜੀ ਰਸਤੇ ਆ ਰਹੀ ਆਪਣਾ ਹੀ, ਇਹ ਖੇਤਾਂ ਨੂੰ ਰਸਤਾ ਆਉਂਦਾ ਜੀ, ਇਹ ਜਿਹੜਾ ਨਹਿਰ ਤੋਂ ਪਾਰ ਆ ਰਿਹਾ ਜੀ ਜਿਹੜਾ, ਉਹ ਵੀ ਨਹਿਰੀ, ਚਲੋ ਉਹ ਸਾਨੂੰ ਤੇਲੂਪੁਰਾ ਪਿੰਡ ਹੈ ਜੀ, ਨਹਿਰ ਦੇ ਉੱਪਰ ਬੈਠਾ ਜੀ, ਬਸਤੀ ਹੈ ਤੇਲੂਪੁਰੇ ਦੀ, ਉਹ ਉਹਦਾ ਪਾਣੀ ਉਧਰੋਂ ਲਿਆ ਕੇ ਨਾ ਜੀ ਪੁਲ ਪਾਰ ਕਰਾ ਕੇ ਤੇ ਇਹਨਾਂ ਕੋਲ ਮਨਜ਼ੂਰੀ, ਅਸੀਂ ਕਿਹਾ ਜੀ ਤੁਹਾਡੇ ਕੋਲ ਪਾਣੀ ਅਕਸਰ ਨਹਿਰ ਨਹਿਰ ਮਹਿਕਮੇ ਦੀ ਮਨਜ਼ੂਰੀ ਹੋਊਗੀ, ਕੋਈ ਨਹੀਂ ਦਿਖਾ ਰਿਹਾ ਜੀ ਇਹ ਕਿਸੇ ਤਰ੍ਹਾਂ ਦਾ।
ਨਹਿਰ ਤੋਂ ਪਾਰ ਰੱਤੇ ਸਿਰ 'ਚ ਪਾਣੀ
ਉਹਨਾਂ ਦੇ ਪਿੰਡ ਵਿੱਚ ਇਸ ਦਾ ਕੋਈ ਨਿ- ਨਿਕਾਸ ਨਹੀਂ ਹੈਗਾ ਜਿੱਥੇ ਉੱਥੇ
ਨਿਕਾਸੀ ਦਾ ਜੀ ਇੱਥੇ ਛੱਪੜ ਹੁੰਦਾ ਸੀ ਜੀ ਪਰਲੇ ਪਿੰਡ ਦੇ ਸਾਡੇ, ਸਾਨੂੰ ਵੀ ਪਤਾ ਜੀ, ਅਸੀਂ ਛੋਟੇ ਛੋਟੇ ਸੀ ਉਦੋਂ ਦੇਖਦੇ ਸੀ ਛੱਪੜ ਸੀ ਇੱਥੇ। ਉਹ ਛੱਪੜ ਜੀ ਚਲੋ ਜ਼ਿਮੀਂਦਾਰਾਂ ਨੇ ਪੂਰਤਾ, ਉਹ ਕਢਾਉਣਾ ਇਹਨਾਂ ਦਾ ਫਰਜ਼ ਬਣਦਾ ਜੀ।
ਛੱਪੜ ਨਹੀਂ ਕਢਾਇਆ ਤੇ ਨਿਕਾਸੀ
ਛੱਪੜ ਨਹੀਂ ਕਢਾਇਆ ਜੀ, ਉਹ ਦੂਸਰੇ ਉੱਥੋਂ ਚੱਕਿਆ, ਡੰਪ ਕਰਤਾ ਇੱਥੇ ਸਾਰਾ ਜੀ। ਇਹ ਸਾਡੇ ਸਾਡਾ ਸਾ- ਪਿੰਡ ਰਹਿ ਗਿਆ ਪਿੱਛੇ ਹੀ, ਇਹ ਇੱਥੋਂ ਨਿਕਾਸੀ ਜਾਊਗੀ ਸਾਰੇ ਪਿੰਡ ਦੇ ਵਿੱਚ, ਸਾਡੇ ਪਿੰਡ 'ਚ ਬਿਮਾਰੀ ਫੈਲੂਗੀ ਜੀ ਇਸ ਚੀਜ਼ ਦੀ।
ਸਾਰੇ ਪਿੰਡ 'ਚ।
ਜੀ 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 ਜੀ।
ਇਹ ਇਹਨਾਂ ਨੂੰ ਅਸੀਂ ਕਿਹਾ ਸੀ ਅਸੀਂ ਕਿਹਾ ਸੀ ਹੇਠੋਂ ਦੀ ਉਧਰ ਦੀ ਜੇ ਤੁਹਾਡੀ ਨਿਕਾਸੀ ਹੁੰਦੀ ਹੈ, ਉਧਰ ਅੱਗੇ ਪਈ ਹੋਈ ਹੈ ਜੀ, ਆਪਣੀ ਖਾਲਾ ਬਣਿਆ ਆ। ਅਸੀਂ ਕਿਹਾ ਬਾਰ-ਬਾਰ ਨਾ ਰੋਡ ਦੇ ਨਾਲ ਖਾਲਾ ਬਣਾ ਕੇ ਲੈ ਜਾਓ ਤੁਸੀਂ, ਪਾਈਪਲਾਈਨ ਪਾਉਣੀ ਪਾਈਪਲਾਈਨ ਪਾ ਕੇ ਲੈ ਜਾਓ ਜੀ, ਕੋਈ ਨਹੀਂ ਰੁਕਾਵਟ ਪਾਉਂਦਾ ਜੀ।
ਇਹ ਪਹਿਲਾਂ ਦਸ ਕਿੱਲੇ ਐ ਨੂੰ ਲਿਆਏ ਨੇ, ਫਿਰ ਪਾਣੀ ਐਨ ਪਾ ਕੇ ਫਿਰ ਐਨ ਲਿਆਉਣਗੇ, ਜਿੱਥੇ ਪਾਣੀ ਦਾ ਨਿਕਾਸ ਸੀ ਉੱਥੇ ਕੱਢਣਾ।
ਫਿਰ ਜਾਊਗਾ ਜੀ ਥੱਲੇ। ਨਿਕਾਸੀ ਜਿੱਥੇ ਸਹੀ ਹੈ ਨਾ ਜੀ, ਥੱਲੇ ਨੂੰ ਨਿਕਾਸੀ ਨਹੀਂ ਕਰ ਰਿਹਾ ਜੀ, ਉੱਪਰ ਨੂੰ ਲਿਆ ਕੇ ਨਾ ਜੀ ਫਿਰ ਥੱਲੇ ਨੂੰ ਲਿਜਾ ਰਹੇ ਨੇ, ਚੜ੍ਹਦੇ ਨੂੰ ਲਿਆ ਕੇ ਜੀ।
ਇੱਥੇ ਨਾਲੇ ਇੱਥੇ ਨਾਲ ਸਰ, ਇੱਥੇ ਦਾ ਵੱਡੀ ਨਹਿਰ ਕੱਢਦੀ ਵੀ ਸੇਮ ਬੜਾ ਜ਼ਿਆਦਾ, ਇਹ ਸੇਮ ਨਾਲ ਨਿਕਲਣ ਕਰਕੇ ਤੇ ਸਾਡੀ ਸੇਮ ਘਟੀ ਏ। ਹੁਣ ਉੱਥੋਂ ਲਿਆ ਕੇ ਦੋ ਢਾਈ ਕਿਲੋਮੀਟਰ ਫਿਰ ਐ ਨੂੰ ਬੈਂਕ ਤੇ ਪਿੰਡ ਦਾ ਪਾਣੀ ਜਿੱਥੇ ਸੇਮ ਨਹਿਰ ਕੱਢਦੀ ਉੱਥੇ ਇਹਨਾਂ ਵਿੱਚ ਫਿਰ ਲਿਆ ਕੇ ਤੁਣਤਾ।
ਸਾਡੇ ਤਾਂ ਜੀ ਅਜੇ ਵੀ ਚਾਰ ਚਾਰ ਫੁੱਟ ਨਾ ਜੀ ਸੇਵਣ ਵਾਲੇ 'ਚ ਪਾਣੀ ਇਸ ਟਾਈਮ ਪੂਰਾ ਸੁ- ਸੋਕਾ ਪਿਆ ਖੜਾ ਜੀ ਸਾਰੇ ਪਾਸੇ, ਚਾਰ ਚਾਰ ਫੁੱਟ ਅਜੇ ਵੀ ਸਾਡੇ ਸੇਵਣ ਵਾਲੇ 'ਚ ਪਾਣੀ ਖੜਾ ਜੀ, ਦੇਖ ਸਕਦੇ ਆ। ਪਾਣੀ ਤਾਂ ਅਜੇ ਵੀ ਨਹੀਂ ਸੁੱਕ ਰਿਹਾ ਜੀ ਕਿਤੋਂ, ਲੈਵਲ ਤਾਂ ਸਾਡਾ ਉੱਪਰ ਹੈ ਪਾਣੀ ਦਾ ਅੱਗੇ ਹੀ। ਜੇ ਇਸ ਤਰ੍ਹਾਂ ਗੰਦਗੀ ਪਈ, ਕੱਲ ਨੂੰ ਸਾਡੀਆਂ ਫਸਲਾਂ 'ਚ ਪਏਗੀ, ਇੱਥੇ ਲੇਬਰ ਨੇ ਕੰਮ ਕਰਨਾ ਜੀ ਕੱਲ ਨੂੰ ਸਾਰੇ ਪਾਸੇ ਸਾਡੇ ਕੰਮ ਤੇ ਨਹੀਂ ਆਉਣਾ ਜੀ ਕਿਸੇ ਨੇ, ਸਾਡੇ ਬਿਮਾਰੀਆਂ ਫੈਲਣ ਦਾ ਖਤਰਾ ਜੀ ਇੱਥੇ।
ਸਾਡੇ ਕਿਸੇ ਕੰਮ ਤੇ ਆਉਣਾ ਹੀ ਨਹੀਂ ਜੀ, ਝੋਨਾ ਹੀ ਨਹੀਂ ਕਿਸੇ ਨੇ ਲਾਉਣਾ ਸਾਡਾ। ਉਹਨਾਂ
ਕੀ ਮੰਗ ਕਰਦੇ ਆ punjab ਸਰਕਾਰ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਜਿਹੜਾ ਜਿੱਥੋਂ ਸਹੀ ਸੀ ਆਪਣੇ ਇੱਕੋ ਨਿਕਾਸੀ ਹੋਈ ਹੋਈ ਹੈ ਜੀ ਪਿੰਡ ਦੇ ਪਰਲੇ ਪਾਸੋਂ ਹੀ, ਮੇਨ ਨਿਕਾਸੀ ਉੱਥੇ ਹੋਈ ਹੈ।
ਬਿਲਕੁਲ ਜੀ।
ਜੇ ਉਹ ਪਿੰਡ ਜੁੜਦਾ ਇਹਦੇ ਨਾਲ ਰੱਤੇ ਥੇੜ 'ਚ ਵੋਟ, ਅਸੀਂ ਨਹੀਂ ਕਹਿੰਦੇ ਵੀ ਰੱਤੇ ਥੇੜ 'ਚ ਵੋਟ ਨਹੀਂ ਹੈਗੀ ਉਹਨਾਂ ਦੀ, ਉਹਨਾਂ ਦੀ ਪੰਚਾਇਤ ਇੱਕੋ ਹੈ, ਉਹਨਾਂ ਦਾ ਨਿਕਾਸੀ ਦਾ ਸਹੀ ਢੰਗ ਨਾਲ ਉੱਥੇ ਉੱਥੋਂ ਦੀ ਨਿਪਟਾਰਾ ਕਰੋ, ਜਿਹੜਾ ਸੜਕ ਦੇ ਨਾਲ ਨਾਲ ਜਾਂਦਾ ਬਾਰ-ਬਾਰ ਚਾਰ ਉੱਥੋਂ ਜਾਂਦਾ ਜੀ, ਉਹ ਰਸਤਾ ਹੀ ਉੱਥੋਂ ਉੱਥੋਂ ਖਾਲਾ ਕੋਈ ਸਾਫ਼ ਨਹੀਂ ਕਰਦਾ ਜੀ ਕਿਸੇ ਤਰ੍ਹਾਂ ਦਾ ਵੀ, ਉਹਦੇ 'ਚ ਮਿੱਟੀ ਪਈ ਹੋਈ ਏ।
ਵੱਡਾ ਖਾਲਾ ਬਣਿਆ।
ਉੱਥੋਂ ਦੀ ਕਰਨ ਦੀ ਬਜਾਏ ਇਹਨਾਂ ਨੇ ਖਰਚਾ ਕਰਕੇ ਇੰਨਾ ਹੀ ਉੱਥੋਂ ਜੋ ਪਰਾਂ ਜੋੜਨੀ ਸੀ ਪਾਈਪਲਾਈਨ, ਇਹਨਾਂ ਨੇ ਖਰਚਾ ਕਰਕੇ ਇੱਥੋਂ ਐਡੀ ਦੂਰ ਲਿਆਂਦੀ।
ਜੀ।
ਇੱਕ ਪੰਚਾਇਤੀ ਫੰਡ ਦਾ ਪੰਚਾਇਤੀ ਫੰਡ ਦਾ ਨਜਾਇਜ਼ ਵਰਤੋਂ ਕਰ ਰਿਹਾ ਜੀ।
ਪੰਚਾਇਤ ਦਾ ਪੰਚਾਇਤ ਦਾ ਫੰਡ ਪਿਆ ਸੀ, ਉਹ ਨਜਾਇਜ਼ ਖਰਚਾ ਕੀਤਾ। ਜਿਹੜੀਆਂ ਆਪਣੀਆਂ ਖਾਲੀਆਂ ਨਾਲੀਆਂ ਪੁਰਾਣੀਆਂ ਬਣੀਆਂ, ਪੁਰਾਣੇ ਖਾਲ ਬਣੇ ਨੇ, ਉਹਦੇ ਵੀ ਦੀ ਪਾਣੀ ਕੱਢਦੇ ਆ। ਹੁਣ ਪੰਦਰਾਂ ਸੋਲਾਂ ਲੱਖ ਰੁਪਈਆ ਲਾਉਣਗੇ, ਇਹ ਪੰਚਾਇਤ ਦਾ ਪੈਸਾ ਕਿਉਂ ਖਰਾਬ ਕਰ ਰਹੇ ਨੇ ਨਜਾਇਜ਼?
ਜੀ ਜੀ।
ਉੱਥੇ ਸਿੱਧਾ ਪਾਉਂਦੇ, ਉਹ ਨਿਕਾਸੀ ਬਣੀ ਹੈ, ਉਹ ਤੋਂ ਨਿਕਾਸ ਦਿੰਦੇ ਆ। ਸਰਕਾਰ ਨੇ ਨਜਾਇਜ਼ ਖਰਚਾ ਕਰੀ ਜਾਂਦੀ ਹੈ।
ਨਹੀਂ, ਜੇ ਉਹ ਕਹਿੰਦੇ ਵੀ ਅਸੀਂ ਮਤਾ ਪਾ ਕੇ ਲੈ ਤਾਂ ਫਿਰ ਉਹਨਾਂ ਨੂੰ ਕੋਈ ਫੰਡ ਵੀ ਮਿਲਿਆ ਹੋਣਾ ਪੰਚਾਇਤ ਦੇ ਵਿੱਚੋਂ, ਕਿਉਂ ਲਾ ਰਹੇ?
ਇਹਨਾਂ ਨੂੰ ਫੰਡ ਫੁੰਡ ਕੁਝ ਨਹੀਂ ਮਿਲਿਆ।
ਹੂੰ
ਇਹ ਖਲਾ ਜਿਹੜਾ ਪੰਚਾਇਤ ਦਾ ਪੈਸਾ ਪਿਆ ਸੀ ਉਹ ਕਢਾ ਕੇ ਉਹ ਲਾ ਰਹੇ ਨੇ ਤੇ ਪ੍ਰਬੰਧਕ ਨੇ ਲਵਾਤਾ।
ਓਕੇ।
ਪ੍ਰਬੰਧਕ ਨੇ ਕਿੱਥੋਂ ਮਨਜ਼ੂਰੀ ਲਈ ਹੈ ਕਿ ਉਹਨੂੰ ਕੀ ਆ ਕੇ ਪੰਚਾਇਤ ਦਾ ਪੈਸਾ ਚੁੱਕ ਕੇ ਲਾ ਦੇ ਚੋਣ ਜ਼ਾਬਤੇ ਦੇ ਵਿੱਚ? ਚੋਣ ਜ਼ਾਬਤੇ ਸਾਰੇ ਕੰਮ ਬੰਦ ਹੁੰਦੇ ਨੇ, ਇਹਨਾਂ ਕਿਹੜੇ ਹਿਸਾਬ ਨਾਲ ਕੰਮ ਕਰ ਲਿਆ? ਉਹ ਕਿਹੜੇ ਹਿਸਾਬ ਨਾਲ ਪੈਸੇ ਲਾ ਲਏ ਇਹਨਾਂ?
ਸੋ ਦੱਸ ਦੱਸ ਦਈਏ ਕਿ ਅਸੀਂ ਦੂਸਰੀ ਧਿਰ ਨਾਲ ਵੀ ਗੱਲ ਕਰਾਂਗੇ, ਉਹਨਾਂ ਦਾ ਕੀ ਕਹਿਣਾ ਏ।
ਇਹ ਜੀ।
ਪਰ ਇਹ ਕਿਸਾਨਾਂ ਨੇ ਜਿਹੜਾ ਪੂਰਾ ਵਿਰੋਧ ਕੀਤਾ ਹੈ ਕਿ ਦੂਸਰੇ ਪਿੰਡ ਦਾ ਪਾਣੀ ਇਹਨਾਂ ਦੇ ਪਿੰਡ ਦੇ ਵਿੱਚ ਆ ਰਿਹਾ ਹੈ, ਜਿਹੜਾ ਬਹੁਤ ਹੀ ਦੂਸ਼ਿਤ ਪਾਣੀ ਹੈ ਤੇ ਨਹੀਂ ਜ਼ਮੀਨਾਂ ਨੂੰ ਵੀ ਜਿਹੜਾ ਬਹੁਤ ਵੱਡਾ ਨੁਕਸਾਨ ਹੋਊਗਾ। ਤਾਂ ਦੱਸ ਦਈਏ ਕਿ ਇਹ ਜਿਹੜੀ ਡਰੇਨ ਇੱਥੋਂ ਦੀ ਜਾ ਰਹੀ ਹੈ ਤੇ ਇਹਨਾਂ ਦੇ ਪਿੰਡ ਦੇ ਲਾਗੇ ਤੋਂ ਜਾਏਗੀ ਤੇ ਜਿਹੜਾ ਉਹਦਾ ਗੰਦਾ ਪਾਣੀ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚੋਂ ਦੀ ਲੰਘੂਗਾ ਤੇ ਉਹਦੀਆਂ ਵੀ ਜਿਹੜੀਆਂ ਬਿਮਾਰੀਆਂ ਲੱਗਣ ਦਾ ਵੀ ਇੱਕ ਬਹੁਤ ਵੱਡਾ ਖਤਰਾ ਜਿਹੜਾ ਬਣੂਗਾ।
ਪਰ ਅਸੀਂ ਦੂਸਰੀ ਧਿਰ ਨਾਲ ਉਹਨਾਂ ਦਾ ਪੱਖ ਲਵਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਸੋ ਮਾਮਲਾ ਜੋ ਵੀ ਆ ਸੰਬੰਧਿਤ ਅਧਿਕਾਰੀਆਂ ਦਾ ਹੈ, ਜੋ ਵੀ ਸੰਬੰਧਿਤ ਅਧਿਕਾਰੀ ਇਸ ਦੀ ਜਾਂਚ ਕਰਨਗੇ, ਜੋ ਵੀ ਗੁਨਾਹਗਾਰ ਆ ਉਸ ਨੂੰ ਸਜ਼ਾ ਮਿਲੇਗੀ ਤੇ ਜੋ ਹੱਕਦਾਰ ਆ ਉਹਨਾਂ ਨੂੰ ਉਸ ਦਾ ਹੱਕ ਮਿਲੇਗਾ।
ਆਹ ਵੇਖੋ ਜੀ, punjab ਸਰਕਾਰ ਤਾਂ ਬੂਟੇ ਲਾ ਰਹੀ ਏ ਤੇ ਇੱਥੇ punjab ਸਰਕਾਰ ਬੂਟੇ ਪਟਾ ਰਹੀ ਏ। ਜਿਹੜੀ ਇਹਨਾਂ ਜੰਗਲਾਤ ਮਹਿਕਮੇ ਦੇ ਵਿੱਚ ਪੈਪ ਪਾਈ ਏ ਜੀ, ਤੇ ਏਡੇ ਏਡੇ ਬੂਟੇ ਪੱਟ ਕੇ ਸਾਰੇ ਸੁੱਟਤੇ ਆ ਜੀ। ਆਹ ਦੇਖੋ ਬੂਟੇ, ਏਡੇ ਏਡੇ ਬੂਟੇ ਸਾਰੇ ਇਸ ਜਗ੍ਹਾ ਦੇ ਵਿੱਚ ਗਏ ਸੀ, ਆਹ ਸਾਰੇ ਪੱਟ ਪੱਟ ਸੁੱਟਤੇ ਇਹਨਾਂ, ਕੋਈ ਮਨਜ਼ੂਰੀ ਨਹੀਂ ਲਈ। ਇੱਕ ਇਹਨਾਂ ਨੇ ਕੋਈ ਫੰਡ ਨਹੀਂ ਦਿੱਤਾ ਐਮਐਲਏ ਸਾਹਿਬ ਨੇ, ਜੋ ਪੰਚਾਇਤ ਦਾ ਫੰਡ ਸੀ ਇਹ ਉਹ ਕੁਰਦ ਫੁਰਦ ਕਰੀ ਜਾਂਦੇ ਆ।
ਪਿੰਡ ਦਾ
ਚੋਣ ਜ਼ਾਬਤਾ ਲੱਗਾ ਹੋਇਆ, ਸਰਕਾਰੀ ਕੋਈ ਫੰਡ ਨਹੀਂ ਆ ਰਿਹਾ, ਕਿਸੇ ਆਧਾਰ ਤੇ ਪਾਈਪਲਾਈਨ ਪਾ ਰਹੇ ਨੇ।
ਕੋਈ ਮਨਜ਼ੂਰੀ ਨਹੀਂ।
ਜਾਂ ਤਾਂ ਐਮਐਲਏ ਸਾਹਿਬ ਨਵਾਂ ਇਹਨਾਂ ਨੂੰ ਦਿੰਦੇ, ਗ੍ਰਾਂਟ ਦਿੰਦੇ ਨਵੀਂ, ਵੀ ਆ ਮੈਂ ਗ੍ਰਾਂਟ ਦਿੰਦਾ, ਪੈਪ ਪਾਓ। ਸਾਡਾ ਪੁਰਾਣਾ ਪੈਸਾ ਪਿਆ ਪੰਚਾਇਤ ਦਾ, ਉਹ ਚੁੱਕ ਕੇ ਲਾਈ ਜਾਂਦੇ ਆ।
ਸਰਪੰਚ ਦਾ ਸਸਪੈਂਡ
ਇੱਕ ਸਰਪੰਚ ਸਾਡਾ ਸਸਪੈਂਡ ਸਸਪੈਂਡ ਤੇ ਪ੍ਰਬੰਧਕ ਪੈਸੇ ਲਾਈ ਜਾਂਦਾ, ਕਿਸ ਬੇਸ ਤੇ ਪੈਸੇ ਲਾਈ ਜਾਂਦਾ ਉਹ? ਚੋਣ ਜ਼ਾਬਤਾ ਲੱਗਾ, ਇੱਕ ਚਾਰ ਵੋਟਾਂ ਪਿੱਛੇ ਕਿਉਂ punjab ਦਾ ਇਸ ਪਿੰਡ ਦਾ ਪੈਸਾ ਖਰਾਬ ਕਰੀ ਜਾਂਦੇ ਆ? ਇੰਨਾ ਨੁਕਸਾਨ ਕਿਉਂ ਕੀਤਾ ਇਹਨਾਂ ਪਿੰਡ ਦਾ? ਜਦੋਂ ਪਿੰਡ ਦੇ ਚਾਰ ਚੁਫੇਰੇ ਖਾਲੇ ਬਣੇ ਨੇ ਨਿਕਾਸੀ ਦੇ, ਇਹਨਾਂ ਪੰਚਾਇਤ ਦਾ ਪੈਸਾ ਪੰਦਰਾਂ ਸੋਲਾਂ ਲੱਖ ਰੁਪਈਆ ਚਲਾਤਾ, ਕਿਉਂ ਲਾਤਾ? ਉਹ ਖਾਲੇ ਦੇ ਨਿਕਾਸੀ ਕਰਕੇ ਪਾਉਂਦੇ, ਉਧਰ ਹੀ ਪਾਣੀ ਲੈ ਕੇ ਜਾਂਦੇ। ਇਹਦਾ ਮਤਲਬ ਹੀ ਨਹੀਂ ਸੀ ਖਾਲੇ ਪਾਉਣ ਦਾ। ਇਹ ਸਾਡੇ ਖੇਤਾਂ ਵਿੱਚ ਵੀ ਪਾਣੀ, ਸਾਡੇ ਰਾਹ ਨੇ, ਸਾਡੇ ਟਰੈਕਟਰ ਖੁੱਭਣਗੇ ਕੱਲ੍ਹ, ਸਾਡਾ ਨੁਕਸਾਨ, ਸਾਡੀ ਲੇਬਰ ਬਿਮਾਰ ਹੋਵੇਗੀ, ਸਾਡੇ ਸਾਡੇ ਝੋਨੇ ਨਹੀਂ ਲੱਗਣੇ, ਸਾਡੇ ਤੋਂ ਸਪਰੇਵਾਂ ਨਹੀਂ ਹੋਣੀਆਂ, ਸਾਡੇ ਤੋਂ ਰੇਹ ਨਹੀਂ ਪੈਣੀ। ਇਹ ਕਿਸ ਆਧਾਰ ਤੇ ਪਾ ਰਹੇ ਨੇ ਪਾਈਪਲਾਈਨ? ਕਿੰਨੇ ਤੋਂ ਮਨਜ਼ੂਰੀ ਲਈ ਹੈ? ਜੰਗਲਾਤ ਤੋਂ ਮਨਜ਼ੂਰੀ ਲਈ ਹੈ? ਸਾਨੂੰ ਗਾਰਡ ਦੇਵੇ ਪ੍ਰੂਫ। ਨਹਿਰ ਦੀ ਮਨਜ਼ੂਰੀ ਲਈ ਹੈ? ਵਿਖਾਉਣ ਸਾਨੂੰ ਪ੍ਰੂਫ। ਸੜਕ ਦੀ ਮਨਜ਼ੂਰੀ ਲਈ ਹੈ ਵੀ ਸੜਕ ਕ੍ਰਾਸ ਕਰਨਗੇ? ਸਾਰੇ ਸਾਨੂੰ ਕਾਰ ਵਿਖਾਉਣ, ਸਾਰੀ ਮਨਜ਼ੂਰੀ ਵਿਖਾਉਣ ਤੇ ਪਾਈਪਲਾਈਨ ਪਾ ਲੈਣ। ਵੀ ਅਸੀਂ ਪਾਈਪਲਾਈਨ ਨਹੀਂ ਪੈਣ ਨਹੀਂ, ਫਿਰ ਲੜਾਈ ਹੋਵੇਗੀ।
ਧੱਕੇ ਨਾਲ ਪਾਈ ਆਉਂਦੇ ਆ।
ਧੱਕੇ ਨਾਲ ਪਾਈਪਲਾਈਨ ਨਹੀਂ ਪੈਣ ਦੇਣੀ।
ਜਿਹੜਾ ਇੱਥੇ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ ਇੱਥੇ ਛੋਟੇ ਛੋਟੇ ਬੂਟੇ ਪੱਟੇ ਗਏ ਆ, ਤਾਂ ਉਸ ਦੇ ਸਬੰਧ ਵਿੱਚ ਇੱਥੇ ਪਹੁੰਚਿਆ ਮੁਲਾਜ਼ਮ। ਇਹਨਾਂ ਮੁਲਾਜ਼ਮਾਂ ਦੇ ਹੋਣ ਵੱਲੋਂ ਮਿਣਤੀ ਕੀਤੀ ਜਾਊਗੀ ਇਹਨਾਂ ਦੇ ਵੱਲੋਂ ਕਿ ਜਿਹੜੇ ਉਹ ਬੂਟੇ ਪੱਟੇ ਗਏ ਆ ਜਾਂ ਉਹ ਜਿਹੜੀ ਪਾਈਪਲਾਈਨ ਦੀ ਜਿਹੜੀ ਜਗ੍ਹਾ ਵਿੱਚ ਉਹ ਡੂੰਘਾਈ 'ਚ ਜਿਹੜੀ ਜਿੱਥੇ ਪਾਈਪਲਾਈਨ ਪੈ ਰਹੀ ਆ ਉਹ ਕਿੰਨੀ ਡੂੰਘਾਈ 'ਚ ਪੱਟੇ ਗਏ, ਉਹਨਾਂ ਨਾਲ ਸਾਰੀ ਗੱਲਬਾਤ ਕਰਦੇ ਆ। ਪਹਿਲਾਂ ਇਹਨਾਂ ਦੀ ਮਿਣਤੀ ਦੇਖਦੇ ਆ, ਕਿੱਥੋਂ ਤੱਕ ਇਹਨਾਂ ਦੀ ਮਿਣਤੀ ਆ, ਇਹਨਾਂ ਦੀ ਇਹਨਾਂ ਦੇ ਅੰਡਰ ਵਿੱਚ ਆਉਂਦੇ ਆ ਜਾਂ ਨਹੀਂ ਜਿਹੜੇ ਉਹ ਬੂਟੇ ਪੱਟੇ ਗਏ ਆ। ਸਾਰੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣੇ ਆ, ਪਰ ਹੁਣ ਜਿਹੜੀ ਮਿਣਤੀ ਆ ਇਹਨਾਂ ਦੇ ਵੱਲੋਂ ਜਿਹੜੀ ਉਹ ਮਿਣਤੀ ਆ ਉਹ ਕੀਤੀ ਜਾ ਰਹੀ ਆ।
ਹਾਂਜੀ ਸਰ, ਇੱਕ ਮਿੰਟ ਕਰਦਾ ਜੀ।
ਉਹ ਖਾਣ ਯਾਰ ਜਿਨ੍ਹਾਂ ਨੇ
ਮਿਣਤੀ ਜਿਹੜੀ ਇਹਨਾਂ ਦੇ ਵੱਲੋਂ ਹੁਣ ਕੀਤੀ ਜਾਊਗੀ। ਕਿਸਾਨ ਵੀ ਜਿਹੜੇ ਇੱਥੇ ਕਾਫੀ ਇਕੱਠੇ ਹੋਏ ਆ, ਕਿਸਾਨ ਵੀਰ ਇੱਥੇ ਕਾਫੀ ਇਕੱਠੇ ਆ। ਮਿਣਤੀ ਜਿਹੜੀ ਉਹ ਜਾਰੀ ਆ। ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣੇ ਆ ਪਿੰਡ ਰੱਤਾ ਖੇੜਾ ਦੀਆਂ। ਆ ਜਾ ਵੀ।
ਸਰ ਪੰਜਾਹ ਫੁੱਟ ਹੋ ਗਈ ਜੀ, ਪੰਜਾਹ ਫੁੱਟ ਇੱਥੇ ਹੋ ਗਈ ਜੀ।
ਮਿਣਤੀ ਜਾਰੀ ਆ ਬਿਲਕੁਲ। ਬੜਾ ਕੈਮਰਾਮੈਨ ਨੂੰ ਕਹਾਂਗੇ ਪੰਜਾਹ ਫੁੱਟ ਦੀਆਂ ਤਸਵੀਰਾਂ ਜਿਹੜੀਆਂ ਇੱਥੇ ਫੀਤੇ ਤੇ ਲਾਈਆਂ ਜਾਣ।
ਅਗਾ ਲਿਆ।
ਮਿੰਤੀ ਜਾਰੀ ਆ।
ਲਿਆ। ਹਾਂਜੀ, ਕਮਾ ਦੇਣਾ ਜੀ। ਲਓ ਜੀ, ਹੋ ਗਿਆ ਜੀ।
ਸੀਨੀਅਰ ਅਫਸਰਾਂ ਦੇ ਵੱਲੋਂ ਇੱਕ ਇੱਥੇ ਇੱਕ ਲੈ ਗਿਆ ਵੀਰ ਨੂੰ, ਉਹਦੇ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਆ ਤੁਹਾਡਾ ਜੀ?
ਹਾਂਜੀ।
ਕੀ ਨਾਮ ਆ?
ਭਜਨ ਜੀ।
ਇਹ ਜਿਹੜੀ ਤੁਹਾਡੇ ਵੱਲੋਂ ਮਿੰਤੀ ਮਾਰੀ ਗਈ ਆ, ਇਹ ਕਿਸ ਤਰ੍ਹਾਂ ਮਾਰੀ ਗਈ ਤੇ ਅੰਡਰ ਦੇ ਵਿੱਚ ਆਈ ਤੁਹਾਡੀ ਜਾਂ ਬਾਹਰ ਸੀ?
ਸਾਡੇ ਵੱਲੋਂ ਤਾਂ ਮਿਹਨਤੀ ਕੀਤੀ ਗਈ ਜੀ, ਪੂਰੇ ਪੂਰੀ ਪੂਰੀ ਆਈ ਹੈ ਜੀ। ਹਾਂਜੀ, ਜਿੱਥੇ ਪਾਈਪਲਾਈਨ ਪੱਟੀ ਹੋਈ ਹੈ ਜੀ।
ਪੂਰੀ ਸਹੀ ਪੱਟੀ ਆ ਜਿਹੜੀ ਪੱਟੀ ਆ।
ਤੇ ਕਿਧਰੇ ਇਹਨਾਂ ਨੇ ਵੱਧ ਘੱਟ ਕੀਤੀ ਹੈ ਜੀ, ਉਹਦੀ ਹੁਣ ਮਿਹਨਤੀ ਕਰਕੇ ਨੌਕਿਆ ਪਾਈਪਾਂ ਕੱਢੋ ਬਾਹਰ।
ਹੂੰ ਹੂੰ ਨਹੀਂ, ਪਾਈਪਾਂ ਬਾਹਰ ਕੱਢੋ ਮਤਲਬ ਵੀ ਸਾਰੀ ਹੀ ਜਗ੍ਹਾ ਤੇ ਜਾਂ ਇੱਕ ਥਾਂ ਤੇ?
ਸਾਰੀ ਤੇ ਨਹੀਂ ਜੀ, ਜਿੰਨੀ ਜਗ੍ਹਾ ਵਿੱਚ ਆਈ ਹੈ ਜੰਗਲਾਤ ਦੇ ਜੀ।
ਹੂੰ ਕਿੰਨੀ ਕਿੰਨੀ ਕੁ ਆਈ ਆ?
ਹਾਂਜੀ, ਪਤਾ ਨਹੀਂ ਜੀ ਹੁਣ ਕਿੰਨੇ ਫੁੱਟ ਹੈਗੀ, ਮਿਹਨਤੀ ਮਾਰਦੇ ਜੀ,
ਕਿੰਨੀ ਕਿੰਨੀ ਕੁ ਅੰਦਰ ਹੈਗੀ ਉਹਨਾਂ ਤੁਹਾਡੇ ਏਰੀਆ ਅੰਦਰ, ਅੰਦਰਲੇ ਪਾਸੇ?
ਇਹ ਤਾਂ ਪਤਾ ਨਹੀਂ ਜੀ, ਹੁਣ ਵੇਖ ਲੈਣੇ ਕਿੰਨੇ ਮਾਰ ਕੇ
ਨਹੀਂ, ਤੁਹਾਡੇ ਵੱਲੋਂ ਫੀਤਾ ਮਾਰਿਆ ਗਿਆ, ਕਿੰਨੀ? ਪੰਜ ਫੁੱਟ, ਸੱਤ ਫੁੱਟ, ਕਿੰਨੀ ਆ?
ਦੋ ਤਿੰਨ ਫੁੱਟ ਦਾ ਹੀ ਫਰਕ ਹੈਗਾ ਜੀ।
ਦੋ ਤਿੰਨ ਫੁੱਟ ਵੀ ਤੁਹਾਡੇ ਅੰਡਰ ਚ ਆ ਗਈ ਹੈ ਨਾ?
ਹਾਂਜੀ,
ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਆ?
ਹੁਣ ਕਰਦੇ ਆ ਜੀ ਇਹਨਾਂ ਦੇ ਜਿਵੇਂ ਵੀ ਹੋਈ ਹੈਗਾ ਜੀ,
ਜਿਹੜੇ ਉਹਨਾਂ ਦਾ ਕਹਿਣਾ ਕਿ ਇੱਕ ਦਰਖਤ ਵੀ ਪੱਟੇ ਗਏ, ਉਹਦਾ ਉਹਦਾ ਕੀ ਸੰਬੰਧ ਵਿੱਚ?
ਦਰਖਤਾਂ ਤੇ ਕਰਦੇ ਆ, ਅਫਸਰਾਂ ਨੂੰ ਕੀਤੀ ਮੇਲ ਜੀ ਤਾਂ ਕਰਕੇ।
ਜਿਹੜਾ ਦਰਖਤ ਪੱਟੇ ਦਾ ਪਰਚਾ ਕੱਟੋ।
ਹਾਂਜੀ,
ਕੋਈ ਕਾਰਵਾਈ ਹੋਊਗੀ ਜਾਂ ਨਹੀਂ?
ਕਰਨਗੇ ਜੀ ਅਫਸਰ, ਕਰਨਗੇ ਜੋ ਕਾਰਵਾਈ ਹੋਊਗੀ ਜੀ।
ਪੰਜਾਬ ਸਰਕਾਰ ਦਰਖਤ ਲਾਉਂਦੀ ਨਾ ਪੱਟੇ ਨੇ।
ਤੁਹਾਨੂੰ ਤੁਹਾਨੂੰ ਕਿੰਨਾ ਤੁਹਾਨੂੰ ਕਿੰਨਾ ਦੇ ਵੱਲੋਂ ਭੇਜਿਆ ਗਿਆ?
ਹਾਂਜੀ,
ਕਿੰਨਾ ਦੇ ਵੱਲੋਂ ਤੁਹਾਨੂੰ ਇੱਥੇ ਭੇਜਿਆ ਗਿਆ?
ਮੈਨੂੰ ਤਾਂ ਮੁਲਾਜ਼ਮਾਂ ਵੱਲੋਂ ਭੇਜਿਆ ਗਿਆ ਜੀ।
ਉਹ ਪਿਛਲੇ ਬੰਨੇ ਵੀ ਨਹਿਰ
ਤੁਸੀਂ ਹੁਣ ਉਹਨਾਂ ਨੂੰ ਕੀ ਮੈਸੇਜ ਦਿੱਤਾ ਜੀ?
ਇੱਕ ਮਿੰਟ ਗੱਲ ਗੱਲ ਕਰ ਲਵਾਂ।
ਪਿਛਲੇ ਬੰਨੇ ਵੀ ਨਹਿਰ ਚ ਆ ਸਾਰਾ ਫੀਤਾ।
ਸੋ ਦੱਸ ਦਈਏ ਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਵੀ ਇਹਨਾਂ ਦੇ ਅੰਡਰ ਵਿੱਚ ਆ ਗਈ, ਇਹਨਾਂ ਦਾ ਕਹਿਣਾ ਹੈ ਕਿ ਹੁਣ ਉਹ ਪਾਈਪਲਾਈਨ ਜਿਹੜੀ ਉਹ ਬਾਹਰ ਕਢਵਾ ਕੇ ਤਾਂ ਇਸ ਤੋਂ ਅੱਗੇ ਜਿਹੜੀ ਪਟਵਾਉਣਗੇ। ਪਰ ਜਦੋਂ ਸਾਡੇ ਵੱਲੋਂ ਇਹਨਾਂ ਨੂੰ ਸਵਾਲ ਕੀਤੇ ਗਏ ਕਿ ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਕਰਦੇ ਆ, ਤਾਂ ਫਿਰ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਅਜੇ ਅਫਸਰਾਂ ਨਾਲ ਜਿਹੜੀ ਉਹ ਗੱਲ ਕਰਨੀ ਆ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪਿੰਡ ਰੱਤਾ ਖੇੜਾ ਦੀਆਂ। ਤਾਂ ਇੱਥੇ ਦੱਸ ਦਈਏ ਕਿ
ਨਾਲ ਮੈਂਬਰ ਦਾ ਕਹਿੰਦਾ।
ਪ੍ਰਸ਼ਾਸਨ ਵੀ ਜਿਹੜਾ ਪਹੁੰਚ ਗਿਆ ਹੈ, police ਪ੍ਰਸ਼ਾਸਨ ਵੀ ਇੱਥੇ ਪਹੁੰਚਿਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਉਹ ਵੀਰ ਆ ਜਿਹੜੇ ਇੱਥੇ ਪਾਈਪਲਾਈਨ ਵਾਲਿਆਂ ਦੇ ਨਾਲ ਸੀ ਜਿਹੜੇ ਪਾ ਰਹੇ ਆ, ਮੌਜੂਦਾ ਮੈਂਬਰ ਵੀ ਆ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਕੀ ਨਾਮ ਆ ਜੀ?
ਜਸਪਾਲ ਸਿੰਘ ਜੀ।
ਤੇ ਕੀ ਮਸਲਾ ਜਿਹੜਾ ਇੰਨਾ ਮਾਮਲਾ ਭਖਿਆ ਹੈ, ਦੱਸੋਗੇ ਜੀ?
ਮਸਲਾ ਜੀ ਇਹ ਆ, ਸਾਡੇ ਜੋ ਪਿੰਡ ਦਾ ਰੱਤਾ ਖੇਡ ਦੇ ਬਸਤੀ ਤਿੱਲੂਪੁਰਾ, ਉਹ ਜੋ ਪੱਕੀ ਨਹਿਰ ਆ ਨਾ, ਉਹਦੇ ਦੂ- ਦੂਸਰੀ ਸਾਈਡ ਰਹਿ ਜਾਂਦੀ ਆ ਤੇ ਸਾਨੂੰ ਬਹੁਤ ਮੁਸ਼ਕਲ ਆ ਰਹੀ ਸੀ।
ਹੂੰ
ਇਹ ਜੋ ਅਸੀਂ ਸਰਕਾਰ ਤੋਂ ਮਨਜ਼ੂਰੀ ਮਨਜ਼ੂਰ ਕਰਾ ਕੇ ਤੇ ਸਾਨੂੰ ਗ੍ਰਾਂਟ ਮਿਲੀ ਸੀ, ਉਸ ਗ੍ਰਾਂਟ ਦੇ ਆਧਾਰ ਤੇ ਫਿਰ ਅਸੀਂ ਨਹਿਰ ਕ੍ਰਾਸ ਕਰਕੇ ਤੇ ਸਰਕਾਰੀ ਇੱਕ ਰਾਹ ਜਾ ਰਿਹਾ, ਰਾਹ ਦੇ ਵਿੱਚ ਅਸੀਂ ਪਾਈਪਲਾਈਨ ਪਾ ਕੇ ਜੋ ਸੇਵਨ ਵਾਲੀ ਆ ਉਧਰ ਲਿਜਾ ਰਹੇ ਸਾਂ ਤੇ ਕੁਝ ਜ਼ਿਮੀਂਦਾਰ ਸਾਨੂੰ ਨਜਾਇਜ਼ ਬਿਲਕੁਲ ਸਾਡੇ ਨਾਲ ਧੱਕਾ ਕਰ ਰਹੇ ਆ। ਪਹਿਲਾਂ ਸਾਡੀ ਪਾਈਪਲਾਈਨ ਦੂਜੇ ਪਾਸੇ ਗਈ ਸੀ ਤੇ ਉਹ ਜ਼ਿਮੀਂਦਾਰਾਂ ਨੇ ਦੂਸਰੀ ਸਾਈਡ ਪਾਈ ਸੀ, ਉਹ ਨੱਪਤੀ ਸਾਡੀ। ਜੇ ਅਸੀਂ ਇੱਧਰ ਪਾਉਣ ਲੱਗੇ ਆ ਤੇ ਸਾਨੂੰ ਇੱਧਰ ਵੀ ਉਹਨਾਂ ਨੇ ਵੀ ਸਾਡੇ ਜੋ ਸਰਕਾਰੀ ਕੰਮ ਚੱਲ ਰਿਹਾ ਉਹਦੇ 'ਚ ਵਿਘਨ ਪਾਇਆ ਤੇ ਕੰਮ ਸਾਡਾ ਰੋਕ ਦਿੱਤਾ।
ਪਰ ਉਹਨਾਂ ਦਾ ਕਹਿਣਾ ਕਿ ਇਹਨਾਂ ਦੇ ਕੋਲੇ ਕਿਸੇ ਤਰ੍ਹਾਂ ਦੇ ਕੋਈ ਕੋਈ ਡਾਕੂਮੈਂਟ ਨਹੀਂ ਹੈਗੇ ਵੀ ਇਹ ਅਨਲੀਗਲ ਕੰਮ ਕਰ ਰਹੇ ਆ?
ਨਹੀਂ, ਬਿਲਕੁਲ ਡਾਕੂਮੈਂਟ ਸਾਰੇ ਹੈਗੇ ਆ। ਡਾਕੂਮੈਂਟ ਆਧਾਰ ਤੇ ਅਸੀਂ ਬਿਲਕੁਲ ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰ ਰਹੇ ਹਾਂ। ਡਾਕੂਮੈਂਟ ਤੋਂ ਬਗੈਰ ਕੋਈ ਕੰਮ ਨਹੀਂ ਕਰ ਰਹੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰ ਰਹੇ ਆ। ਡਾਕੂਮੈਂਟ ਸਾਡੇ ਕੋਲੇ ਪੂਰੇ ਆ। ਸਰਕਾਰੀ ਜੋ ਰਾਹ ਤਿੰਨ ਫੁੱਟ ਤੋਂ ਥੱਲੇ ਸਰਕਾਰੀ ਰਾਹ ਦੇ ਵਿੱਚ ਪਾਈਪਲਾਈਨ ਪਾ ਰਹੇ ਹਾਂ।
ਵੀ ਜਿਹੜੀ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਆ, ਇਹ ਬਿਲਕੁਲ ਲੀਗਲ ਤੌਰ ਤੇ?
ਬਿਲਕੁਲ ਲੀਗਲ ਤੌਰ ਤੇ ਕਰ ਰਹੇ ਆ, ਕੋਈ ਅਸੀਂ ਧੱਕੇ ਨਾਲ ਕਰ ਨਹੀਂ ਰਹੇ। ਬਿਲਕੁਲ ਜੋ ਲੀਗਲ ਤੌਰ ਤੇ ਜੋ ਬਣਦਾ, ਸਹੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰ ਰਹੇ ਆ। ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ, ਸਾਨੂੰ ਨਜਾਇਜ਼ ਰੋਕਿਆ ਜਾ ਰਿਹਾ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਆ ਵੀ ਜੋ ਸਾਡੇ ਪਿੰਡ ਦੇ ਵਿਕਾਸ ਦਾ ਜੋ ਬਜਟ ਬਣਿਆ ਸੀ, ਜੋ ਕੰਮ ਚੱਲ ਰਿਹਾ, ਉਹਨੂੰ ਨਾ ਰੋਕਿਆ ਜਾਵੇ ਤੇ ਸਾਡੇ ਪਿੰਡ ਦਾ ਜੋ ਪਾਣੀ ਦਾ ਵਿਕਾਸ ਹੋ ਜਾਵੇ।
ਧੰਨਵਾਦ ਜੀ। ਵੈਰੋਕੀ ਤੋਂ ਐਸਐਚਓ ਸਾਹਿਬ ਇੱਥੇ ਪਹੁੰਚੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕੀ ਇੱਥੋਂ ਦਾ ਮਾਮਲਾ ਏ।
ਇੱਕ ਮਿੰਟ ਮੇਰੀ, ਇਹਨਾਂ ਕੋਲ
ਇੱਕ ਮਿੰਟ ਵੀਰ ਜੀ। ਸਰ, ਤੁਸੀਂ ਇੱਥੇ ਪਹੁੰਚੇ ਆ, ਕੀ ਮਾਮਲਾ ਜੀ?
ਇਹ ਮਾਮਲਾ ਰੱਤਾ ਥੇੜ ਪਿੰਡ ਸਰਕਾਰੀ ਪਾਈਪਲਾਈਨ ਦਾ ਕੰਮ ਚੱਲ ਰਿਹਾ ਤੇ ਸਾਨੂੰ ਬੁਲਾਇਆ ਗਿਆ ਵੀ ਦੂਜੀ ਪਾਰਟੀ ਰੋਕਦੀ ਪਈ ਹੈ, ਤੇ ਇਹ ਇੱਕ ਪਾਰਟੀ ਕਹਿੰਦੀ ਹੈ ਵੀ ਅਸੀਂ ਤਾਂ ਰੋਕਿਆ ਵੀ ਇਹ ਗੈਰ ਕਾਨੂੰਨੀ ਕੰਮ ਚੱਲ ਰਿਹਾ।
ਹਾਂਜੀ, ਜੀ।
ਠੀਕ ਹੈ, ਜੇ ਗੈਰ ਕਾਨੂੰਨੀ ਹੋਇਆ ਸੈਕਟਰੀ ਸਾਹਿਬ ਆ ਜਾਂਦੇ, ਉਹ ਦਿਖਾ ਦੇਣਗੇ ਕਾਗਜ਼। ਅਸੀਂ ਝਗੜਾ ਰੋਕਣ ਲਈ ਆਏ ਹਾਂ ਇੱਥੇ police, ਅਸੀਂ ਉਹਨਾਂ ਨੂੰ ਲੜਨ ਨਹੀਂ ਦਿੰਦੇ ਉਹਨਾਂ ਨੂੰ, ਪਾਰਟੀਆਂ ਨੂੰ।
ਝਗੜਾ ਨਹੀਂ ਕਰਦੇ ਇਹ, ਸਾਨੂੰ
ਬਿਲਕੁਲ ਬਿਲਕੁਲ।
ਝਗੜਾ ਹੀ ਕਰਦੇ ਨਹੀਂ, ਪਹਿਲਾਂ ਵੀ ਨਹੀਂ ਕੀਤਾ ਜੀ
ਸਾਨੂੰ ਪ੍ਰੂਫ ਵਿਖਾ ਦੇਣ,
ਸੋ ਦੱਸ ਦਈਏ ਕਿ ਸੋ ਦੱਸ ਦਈਏ ਕਿ ਚੋਣ ਜ਼ਾਬਤਾ ਨੂੰ ਮੁੱਖ ਰੱਖਦੇ ਹੋਏ ਇੱਥੇ ਅੱਜ ਐਸਐਚਓ ਸਾਹਿਬ ਪਹੁੰਚੇ ਆ।
ਝਗੜਾ, ਅਸੀਂ ਪਹਿਲਾਂ ਵੀ ਨਹੀਂ ਕੀਤਾ ਜੀ।
ਤਾਂ ਇਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜਾ ਵੀ ਇੱਥੇ ਕੰਮ ਚੱਲ ਰਿਹਾ ਹੈ ਉਹ ਅਨਲੀਗਲ ਚੱਲ ਰਿਹਾ ਹੈ, ਪਰ ਐਸਐਚਓ ਸਾਹਿਬ ਦਾ ਜਿਹੜਾ ਬਿਆਨ ਆ ਉਹਦਾ ਕਹਿਣਾ ਹੈ ਕਿ ਜੋ ਵੀ ਇਹਦੀ ਕਾਰਵਾਈ ਆ ਉਹ ਕਾਨੂੰਨ ਦੇ ਹਿਸਾਬ ਨਾਲ ਇਹਨਾਂ ਤੇ ਕੀਤੀ ਜਾਊਗੀ। ਐਸਐਚਓ ਸਾਹਿਬ ਇੱਥੇ ਪਹੁੰਚੇ ਆ ਤੇ ਉਹਨਾਂ ਦਾ ਜੋ ਵੀ ਬਿਆਨ ਸੀਗੇ ਉਹ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾਏ ਆ। ਤਾਂ ਇਹ ਕਿਸਾਨਾਂ ਨਾਲ ਗੱਲ ਕਰ ਲੈਂਦੇ ਆ ਕਿ ਐਸਐਚਓ ਸਾਹਿਬ ਨੇ ਇਹਨਾਂ ਦੇ ਵੱਲੋਂ ਹੁਣ ਕਿਸ ਤਰ੍ਹਾਂ ਦਾ ਜਿਹੜਾ ਇਨਸਾਫ ਦਵਾਇਆ ਗਿਆ ਹੈ ਜਾਂ ਇਹਨਾਂ ਨੂੰ ਕਿਸ ਤਰ੍ਹਾਂ ਦੀ ਸੰਤੁਸ਼ਟੀ ਦਵਾਈ ਗਈ ਆ, ਕੰਮ ਚੱਲੂਗਾ ਜਾਂ ਨਹੀਂ ਚੱਲੂਗਾ। ਹਾਂਜੀ,
ਕੰਮ ਜੀ ਸਾਨੂੰ
ਐਸ ਐਸਐਚਓ ਸਾਹਿਬ ਪਹੁੰਚੇ ਆ, ਇੱਧਰ ਬੜਾ ਐਸਐਚਓ ਸਾਹਿਬ ਪਹੁੰਚੇ ਆ, ਕਿਸ ਤਰ੍ਹਾਂ ਦੀ ਹੁਣ ਤੁਹਾਨੂੰ ਸੰਤੁਸ਼ਟੀ ਦਵਾਈ ਗਈ?
ਐਸਐਚਓ ਸਾਹਿਬ ਇਹ ਆਂਦੇ ਆ ਵੀ ਤੁਸੀਂ ਕੰਮ ਚੱਲ ਲੈਣ ਦਿਓ, ਤੁਹਾਨੂੰ ਸਵੇਰੇ ਅਸੀਂ ਪ੍ਰੂਫ ਵਿਖਾ ਦਿਆਂਗੇ, ਪਰ ਸਾਨੂੰ ਅਸੀਂ ਪਹਿਲਾਂ ਪ੍ਰੂਫ ਵੇਖਾਂਗੇ ਤੇ ਬਾਅਦ ਚ ਕੰਮ ਚੱਲੇਗਾ। ਤੇ ਜੇ ਧੱਕੇ ਨਾਲ ਚਲਾਉਣਗੇ ਨਹੀਂ ਚੱਲਣ ਦੇਣਾ। ਅਸੀਂ ਸਾਰੇ ਪ੍ਰੂਫ ਵੇਖ ਕੇ, ਸਾਰੇ ਰਿਕਾਰਡ ਵੇਖ ਕੇ ਚੱਲਣ ਦਿਆਂਗੇ, ਧੱਕੇ ਨਾਲ ਹੀ ਨਹੀਂ ਚੱਲਣ ਦੇਣਾ।
ਉੱਤੇ ਹੈਗਾ ਜੀ, ਚੱਲ ਪਾ ਲੈਣਾ।
ਜੇ ਇੱਥੇ ਲੜਾਈ ਹੋਈ ਤੇ ਜ਼ਿੰਮੇਵਾਰ ਸਾਰੇ ਇਹ ਨੇ ਜਿਹੜੇ ਮੌਜੂਦਾ ਇੱਥੇ ਅਫਸਰ ਪਹੁੰਚੇ ਨੇ।
ਉਹਨਾਂ ਨੂੰ ਰੋਕ ਕੇ ਜਾਣ ਵੀ ਛੇੜਾ ਛੇੜੀ ਨਾ ਕਰੋ।
ਇਹ ਇੱਥੇ ਇਹਨਾਂ ਨੂੰ ਰੋਕ ਕੇ ਜਾਣ, ਜਿਹੜੇ ਹੁਣ ਅਫਸਰ ਮੌਕੇ ਤੇ ਆਏ ਨੇ, ਇਹ ਇਹਨਾਂ ਨੂੰ ਰੋਕ ਕੇ ਜਾਣ ਵੀ ਪਾਈਪਲਾਈਨ ਨਾ ਪਾਓ।
ਹੂੰ
ਜਦੋਂ ਸਾਨੂੰ ਪ੍ਰੂਫ ਵਿਖਾ ਦੇਣਗੇ ਪਾਈਪਲਾਈਨ ਪਾ ਲੈਣ। ਜੇ ਇਹ ਹੁਣ ਪਾਈਪਲਾਈਨ ਪਾਉਂਦੇ ਆ ਤੇ ਸਾਡਾ ਝਗੜਾ ਹੈਗਾ, ਜ਼ਿੰਮੇਵਾਰ ਇਹ ਹੋਣਗੇ।
ਹੁਣ ਤੁਸੀਂ ਇਹ ਕੰਮ ਚੱਲਣ ਦਿਓਗੇ ਜਾਂ ਨਹੀਂ?
ਨਾ ਜੀ, ਅਸੀਂ ਇੱਕ ਸਕਿੰਟ ਦਾ ਚੱਲਣ ਦੇਣਾ ਕੰਮ ਇੱਥੇ।
ਬੰਦ ਕਰੋਗੇ?
ਸਾਨੂੰ ਪ੍ਰੂਫ ਹੋਣ ਚਲਾ ਲੈਣ।
ਸੋ ਇਹਨਾਂ ਦਾ ਕਹਿਣਾ ਹੈ ਕਿ ਐਸਐਚਓ ਸਾਹਿਬ ਪਹੁੰਚੇ ਆ ਤੇ ਉਹਨਾਂ ਦੇ ਵੱਲੋਂ ਜਿਹੜੀ ਸੰਤੁਸ਼ਟੀ ਹੈ ਇਹਨਾਂ ਨੂੰ ਨਹੀਂ ਹੋਈ ਅਜੇ। ਇਹ ਕਹਿੰਦੇ ਵੀ ਅਸੀਂ ਜਿਹੜਾ ਕੰਮ ਆ ਉਹ ਰੋਕਾਂਗੇ ਤੇ ਅੱਗੇ ਅਸੀਂ ਦੀ ਕੰਮ ਜਿਹੜਾ ਉਹ ਨਹੀਂ ਚੱਲਣ ਦੇਵਾਂਗੇ। ਸੋ ਕੈਮਰਾਮੈਨ ਕੁਲਵਿੰਦਰ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ, ਮਿਲਦੇ ਆ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
ਹਾਂਜੀ, ਇੱਥੇ ਉਧਰ।
ਪਾਣੀ ਤੇ ਮੋਟਰ ਨੇ।
ਉਤਲੇ ਬੰਨੇ ਪੈਲੀ
ਘੱਟੋ ਘੱਟ ਕਿੱਲਾ ਛੱਪਣ ਨੱਪੀ ਬੈਠਾ।
ਮੈਂ ਗੱਲ ਕਰਨਾ ਹੁਣ।
ਆ ਬਹਾੜ ਹਸਤੀ।
ਤੁਹਾਨੂੰ ਨੂੰ ਕੀ ਦਿੱਕਤ ਸੀ? ਹੈਗੀ ਸੀ ਕੋਈ ਦਿੱਕਤ?
DELHI CRIME NATIONAL NEWS, ਨਜ਼ਰ ਸਭ ਪਰ।